PCOD ਦੇ ਅੱਜਕੱਲ੍ਹ ਜੇ ਦੇਖਿਆ ਜਾਵੇ ਤਾਂ ਆਲਮੋਸਟ 5 to 20% females ਦੇ ਵਿੱਚ ਹੋ ਰਹੀ ਹੈ। ਇਹਨੂੰ ਜੇ ਆਪਾਂ ਡਿਟੇਲ 'ਚ ਚੱਲੀਏ ਤਾਂ it is polycystic ovarian disease and polycystic ovarian syndrome. 28 days ਦਾ ਆਪਣਾ ਸਾਈਕਲ ਹੁੰਦਾ ਹੈ, ਮੈਂਸਟਰੂਅਲ ਸਾਈਕਲ। ਹਰ ਇੱਕ ਫੀਮੇਲ ਦੇ ਵਿੱਚ ਐਵਰੇਜ ਜੇ ਆਪਾਂ ਦੇਖੀਏ ਤਾਂ 28 ਦਿਨਾਂ ਦਾ ਸਾਈਕਲ ਹੁੰਦਾ ਹੈ।
ਡਾਕਟਰ, ਇੱਕ ਇਹ ਤਾਂ ਤੁਸੀਂ PCOD ਦੇ ਬਾਰੇ ਦੱਸਤਾ, ਇੱਕ PCOS ਵੀ ਹੁੰਦਾ ਹੈ ਨਾ, ਦੋਨਾਂ ਦੇ ਵਿੱਚ ਫਰਕ ਕੀ?
ਜਦੋਂ ਫੀਮੇਲ ਦੀ ਮੈਰਿਜ ਹੁੰਦੀ ਹੈ, ਇੱਕ ਸਾਲ ਤੱਕ ਪ੍ਰੈਗਨੈਂਸੀ ਨਹੀਂ ਹੋਈ, ਤਾਂ ਜਦੋਂ ਉਹ ਡਾਕਟਰ ਨੂੰ ਅਪਰੋਚ ਕਰਦੇ ਨੇ ਇਨਫਰਟੀਲਿਟੀ ਵਾਸਤੇ, ਤਾਂ ਉਦੋਂ ਉਹਨਾਂ ਨੂੰ ਪਤਾ ਲੱਗਦਾ ਕਿ ਸਾਨੂੰ PCOD ਸੀ ਜਾਂ PCOS ਹੈ। ਜਦੋਂ ਪੀਰੀਅਡਸ ਆਉਂਦੇ ਨੇ ਤਾਂ 14ਵੇਂ ਦਿਨ ਐਗਸ ਬਣਨੇ ਹੁੰਦੇ ਨੇ, ਬਟ ਜਦੋਂ PCOD ਹੁੰਦਾ ਹੈ ਤਾਂ ਐਗਸ ਦੀ ਫਾਰਮੇਸ਼ਨ ਨਹੀਂ ਹੋ ਪਾਉਂਦੀ, ਬਲੀਡਿੰਗ ਨਹੀਂ ਹੁੰਦੀ ਜਾਂ ਫਿਰ ਜ਼ਿਆਦਾ ਬਲੀਡਿੰਗ ਹੋ ਜਾਂਦੀ ਹੈ, ਕੰਟੀਨਿਊ ਹੁੰਦੀ ਹੈ, ਫੇਸ ਦੇ ਉੱਪਰ ਐਕਨੇ ਹੋ ਜਾਂਦਾ ਹੈ, ਫਿੰਸੀਆਂ ਹੋ ਜਾਂਦੀਆਂ ਨੇ, ਬਾਲ ਆ ਜਾਂਦੇ ਨੇ ਔਰ ਇਹਦੇ ਨਾਲ ਨਾਲ ਕਈ ਵਾਰੀ ਪੇਸ਼ੈਂਟ ਡਿਪਰੈਸ਼ਨ 'ਚ ਵੀ ਚਲਾ ਜਾਂਦਾ।
ਨਹੀਂ ਹੋ ਪਾਉਂਦੀ। ਕੰਟੀਨਿਊ ਹੁੰਦੀ ਮਤਲਬ ਇਹ ਜਿਹੜਾ ਮੋਟਾਪਾ ਆਉਂਦਾ ਹੈ, ਜਿਹੜੀ ਫੈਟ ਹੈ, ਇਹ ਵੀ ਇੱਕ ਰੀਜ਼ਨ ਹੈ।
ਸੋ ਫਿਜ਼ੀਕਲ ਐਕਟੀਵਿਟੀ, ਹੈਲਦੀ ਖਾਣਾ ਪੀਣਾ, ਜਿਹਦੇ ਵਿੱਚ ਕਿ ਫਰੂਟਸ, ਵੈਜੀਟੇਬਲਸ ਔਰ ਜੰਕ ਫੂਡ ਨੂੰ ਅਵੋਇਡ ਕਰਨਾ, ਕੋਲਡ ਡਰਿੰਕਸ ਹੋ ਗਏ। ਔਰ ਇਹਦੇ ਵਿੱਚ ਇੱਕ ਮੇਨ ਇੱਕ ਇਹ ਵੀ ਚੀਜ਼ ਹੁੰਦੀ ਹੈ ਕਿ ਤੁਸੀਂ ਟਾਈਮਲੀ ਸੌਓ ਤੇ ਟਾਈਮਲੀ ਉੱਠੋ।
ਕਿੰਨੀਆਂ ਕੁ ਫੀਮੇਲਸ, ਖਾਸ ਕਰਕੇ ਮੈਂ ਗੱਲ ਕਰਾਂਗੀ ਕੁਵਾਰੀਆਂ ਕੁੜੀਆਂ ਦੀ, ਵਾਈਟ ਡਿਸਚਾਰਜ ਕੀ ਹੋਣਾ ਇਹ ਨਾਰਮਲ ਹੈ ਜਾਂ ਫਿਰ ਇਹ ਕਿਤੇ ਨਾ ਕਿਤੇ ਸਾਡੀ ਹੈਲਥ ਦੇ ਉੱਤੇ ਇੰਪੈਕਟ ਕਰਦਾ?
ਕਿਸੇ ਤਰ੍ਹਾਂ ਦਾ ਵੀ ਡਿਸਚਾਰਜ, ਦੇਖੋ, ਥੋੜਾ ਬਹੁਤ discharge is common.
Normal.
Before and after periods is normal, but ਜੇ ਲੋੜ ਤੋਂ ਵੱਧ ਹੈ, ਸਮੈਲੀ ਡਿਸਚਾਰਜ ਹੈ, ਪੇਨ ਹੋ ਰਹੀ ਹੈ, ਕਿਉਂਕਿ ਲੋਅਰ ਐਬਡੋਮਨ ਦੇ ਵਿੱਚ ਪੇਸ਼ੈਂਟਸ ਨੂੰ ਪੇਨ ਹੋਣੀ ਲੱਗ ਜਾਂਦੀ ਹੈ, ਬਲੀਡਿੰਗ ਜ਼ਿਆਦਾ ਹੁੰਦੀ ਹੈ ਜਾਂ ਕੋਈ ਇਨਫੈਕਸ਼ਨ ਹੈ, ਬੈਕਟੀਰੀਅਲ ਹੈ, ਫੰਗਲ ਇਨਫੈਕਸ਼ਨ, ਕਿਉਂਕਿ ਮੋਸਟਲੀ ਕੀ ਹੁੰਦਾ ਕਿ PCOD ਦੇ ਵਿੱਚ ਐਂਡ ਬੈਕਟੀਰੀਅਲ ਔਰ ਫੰਗਲ ਇਨਫੈਕਸ਼ਨ ਜ਼ਰੂਰ ਹੁੰਦੀ, ਜਿਹਦੇ ਕਰਕੇ ਕਿ ਡਿਸਚਾਰਜ ਹੁੰਦਾ।
ਸਤਿ ਸ਼੍ਰੀ ਅਕਾਲ, The Summer News ਦੇਖ ਰਹੇ ਦਰਸ਼ਕਾਂ ਦਾ ਸਵਾਗਤ। ਮੈਂ ਸ਼ਾਲੋ ਮਿਰੋਕ। ਅੱਜ ਦਾ ਇਹ ਪੋਡਕਾਸਟ ਮਹਿਲਾਵਾਂ ਦੇ ਲਈ ਬਹੁਤ ਜ਼ਰੂਰੀ ਹੈ, ਕਿਉਂਕਿ ਅੱਜ ਕੱਲ੍ਹ ਅਸੀਂ ਦੇਖਦੇ ਹਾਂ ਕਿ PCOD ਦੀ, PCOS ਦੀ ਇਹ ਸਮੱਸਿਆਵਾਂ ਔਰਤਾਂ ਦੇ ਵਿੱਚ ਅਕਸਰ ਦੇਖਣ ਨੂੰ ਮਿਲਦੀਆਂ ਨੇ। ਤੇ ਇਹ ਬਿਮਾਰੀ ਜਿਹੜੀ ਹੈ ਕਿੰਨੀ ਕੁ ਘਾਤਕ ਹੋ ਸਕਦੀ ਹੈ, ਇਹ ਕਿਉਂ ਹੁੰਦੀ ਹੈ, ਇਸ ਤੋਂ ਕਿਵੇਂ ਬਚਾਇਆ ਜਾ ਸਕਦਾ ਹੈ, ਇਸ ਬਾਬਤ ਗੱਲਬਾਤ ਕਰਾਂਗੇ। ਇਸ ਵਕਤ ਸਾਡੇ ਨਾਲ ਡਾਕਟਰ ਨਵਨੀਤ ਕੌਰ ਸਟੂਡੀਓ ਦੇ ਵਿੱਚ ਮੌਜੂਦ ਨੇ। ਡਾਕਟਰ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
Thank you so much.
Doctor, ਜਿਵੇਂ ਮੈਂ ਜ਼ਿਕਰ ਕਰਿਆ ਕਿ ਇਹ ਬਿਮਾਰੀ ਅੱਜਕੱਲ੍ਹ ਬਹੁਤ ਕਾਮਨ ਚੱਲ ਰਹੀ ਹੈ, ਮੈਨੂੰ ਲੱਗਦਾ ਹੈ ਹਰ ਇੱਕ ਘਰ ਦੇ ਵਿੱਚ ਕਿਸੇ ਇੱਕ ਲੇਡੀ ਨੂੰ ਇਹ ਪ੍ਰੋਬਲਮ ਹੋਊਗੀ ਹੋਊਗੀ। ਸਭ ਤੋਂ ਪਹਿਲਾਂ ਤਾਂ PCOD ਹੈ ਕੀ?
ਹਾਂਜੀ, PCOD ਦੇ ਅੱਜਕੱਲ੍ਹ ਜੇ ਦੇਖਿਆ ਜਾਵੇ ਤਾਂ ਆਲਮੋਸਟ 5 to 20% females ਦੇ ਵਿੱਚ ਹੋ ਰਹੀ ਹੈ। ਪਹਿਲਾਂ ਇੰਨੀ ਨਹੀਂ ਸੀ ਹੁੰਦੀ, ਬਟ ਹੁਣ ਆਲਮੋਸਟ ਐਵਰੀ ਫੀਮੇਲਸ ਦੇ ਵਿੱਚ ਇਹ ਪ੍ਰੋਬਲਮ ਹੈ। PCOD ਹੈ ਕੀ ਐਕਚੁਅਲੀ, ਇਹਨੂੰ ਜੇ ਆਪਾਂ ਡਿਟੇਲ 'ਚ ਚੱਲੀਏ ਤਾਂ it is polycystic ovarian disease and polycystic ovarian syndrome.
ਇਹ ਤੁਸੀਂ ਡਾਕਟਰ ਮੈਡੀਕਲ ਟਰਮ ਦੱਸਤੀ ਹੋਈ ਹੈ ਜਾਂ ਉਹਦੀ ਫੁੱਲ ਫਾਰਮ ਦੱਸੀ ਹੈ, ਪਰ ਆਮ ਤੌਰ ਤੇ ਜੇਕਰ ਖਾਸ ਕਰਕੇ ਸਾਡੇ ਪਿੰਡਾਂ ਦੇ ਵਿੱਚ ਜਿਹੜੀਆਂ ਮਹਿਲਾਵਾਂ ਰਹਿੰਦੀਆਂ ਨੇ, ਜੇਕਰ ਉਹਨਾਂ ਨੂੰ ਸਮਝਾਉਣਾ ਹੋਵੇ, ਕੋਈ ਸਰਲ ਲੈਂਗੁਏਜ ਵਿੱਚ ਤੁਸੀਂ ਅਗਰ ਸਮਝਾ ਪਾਓ।
ਹਾਂਜੀ, ਇਹਦੇ ਵਿੱਚ ਕੀ ਹੈ ਕਿ ਦੇਖੋ, 28 ਡੇਜ਼ ਦਾ ਆਪਣਾ ਸਾਈਕਲ ਹੁੰਦਾ ਹੈ, ਮੈਂਸਟਰੂਅਲ ਸਾਈਕਲ। ਹਰ ਇੱਕ ਫੀਮੇਲ ਦੇ ਵਿੱਚ ਐਵਰੇਜ ਜੇ ਆਪਾਂ ਦੇਖੀਏ ਤਾਂ 28 ਦਿਨਾਂ ਦਾ ਸਾਈਕਲ ਹੁੰਦਾ ਹੈ। ਹੁਣ ਜੇ ਆਪਾਂ ਇਸ ਦੌਰਾਨ ਗੱਲ ਕਰੀਏ ਤਾਂ ਫੀਮੇਲ ਦੀ ਬਾਡੀ ਦੇ ਵਿੱਚ ਕੀ ਕੀ ਹੁੰਦਾ ਹੈ। ਸੋ ਡੇ 1 ਤੋਂ ਸਟਾਰਟ ਹੋ ਕੇ ਹਰ ਇੱਕ ਫੀਮੇਲ ਦੀ ਬਾਡੀ ਦੇ ਵਿੱਚ ਓਵਰੀਜ਼, ਤੁਹਾਡੇ 'ਚ ਯੂਟਰਸ ਹੈ, ਫੀਮੇਲ ਦੀ ਬਾਡੀ ਦੇ ਵਿੱਚ we have ਫੈਲੋਪੀਅਨ ਟਿਊਬਸ ਔਰ ਓਵਰੀਜ਼ ਨੇ। ਹੁਣ ਓਵਰੀਜ਼ ਦੇ ਵਿੱਚ ਜੇ ਆਪਾਂ ਗੱਲ ਕਰੀਏ ਤਾਂ ਡੇ 1 ਤੋਂ ਸ਼ੁਰੂ ਹੋ ਕੇ ਫੋਲੀਕਲਸ ਹੁੰਦੇ ਨੇ, ਜਿਨ੍ਹਾਂ ਦੀ ਹੌਲੀ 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 ਮੈਚੁਰੇਸ਼ਨ ਹੁੰਦੀ ਹੈ। ਅੱਗੇ ਉਹਨਾਂ ਦਾ ਸਾਈਜ਼ ਇਨਕਰੀਜ਼ ਹੁੰਦਾ ਹੈ, ਤਾਂ 14ਵੇਂ ਦਿਨ ਜਦੋਂ ਸਾਈਜ਼ ਮੈਕਸਿਮਮ ਹੋ ਜਾਂਦਾ ਹੈ ਤਾਂ ਉਹ ਫੋਲੀਕਲਸ ਜਿਹੜੇ ਉਹ ਰਪਚਰ ਹੋ ਜਾਂਦੇ ਨੇ, ਜਿਨ੍ਹਾਂ ਦੇ ਵਿੱਚੋਂ ਕਿ ਐਗਸ ਆਊਟ ਹੁੰਦੇ ਨੇ। ਔਰ ਜਦੋਂ ਫਿਰ ਫਰਟੀਲਿਟੀ ਹੋਣੀ ਹੁੰਦੀ ਨੇ ਤਾਂ ਇਹੀ ਵਾਲੇ ਐਗਸ ਜਿਹੜੇ ਹੁੰਦੇ ਨੇ, ਐਗਸ ਔਰ ਸਪਰਮਸ ਦੇ ਮੇਲ ਦੇ ਨਾਲ ਹੀ ਫਰਟੀਲਾਈਜੇਸ਼ਨ ਜਿਹੜੀ ਜਾਂ ਪ੍ਰੈਗਨੈਂਸੀ ਜਿਹੜੀ ਹੁੰਦੀ ਹੈ। ਹੁਣ PCOD ਦੇ ਵਿੱਚ ਕੀ ਹੁੰਦਾ ਹੈ, ਕਿਸੇ ਕਾਰਨਾਂ ਕਰਕੇ, ਕਾਰਨ ਚਲੋ ਲੇਟਰ ਔਨ ਮੈਂ ਦੱਸਦੀ ਹਾਂ ਕੀ ਕੀ ਹੋ ਸਕਦੇ ਨੇ। ਸੋ ਇਹਦੇ ਵਿੱਚ ਕੀ ਹੁੰਦਾ ਕਿ ਕੋਈ ਵੀ ਕਾਰਨ ਕਰਕੇ, ਹੈਰੀਡਿਟਰੀ ਵੀ ਹੋ ਸਕਦਾ ਹੈ ਜਾਂ reasons might be any, follicles ਜਿਹੜੇ ਨੇ ਜਾਂ ਤਾਂ ਉਹ ਮੈਚੁਰ ਨਹੀਂ ਹੁੰਦੇ, ਜੇ ਮੈਚੁਰ ਹੁੰਦੇ ਨੇ ਤਾਂ ਉਹਨਾਂ ਦੇ ਵਿੱਚੋਂ ਐਗਸ ਜਿਹੜੇ ਨੇ ਉਹ ਪ੍ਰੋਪਰ ਨਹੀਂ ਬਣ ਪਾਉਂਦੇ। ਸੋ ਬੇਸਿਕਲੀ ਪੋਲੀ ਦਾ ਮਤਲਬ ਹੋ ਗਿਆ ਬਹੁਤ ਸਾਰੇ, ਸੋ ਸਿਸਟ ਦਾ ਮਤਲਬ, ਸਿਸਟ ਨੂੰ ਆਪਾਂ ਐਕਚੁਅਲ ਲੈ ਕੇ ਚੱਲੀਏ ਫੋਲੀਕਲਸ। ਸੋ ਫੋਲੀਕਲਸ ਨੇ ਹੌਲੀ ਹੌਲੀ ਡੇ 1 ਤੋਂ ਮੈਚੁਰ ਹੋਣਾ ਹੈ ਔਰ ਉਹ ਮੈਚੁਰ ਨਹੀਂ ਹੋ ਪਾਉਂਦੇ। ਸੋ ਇਮੈਚੁਰਡ ਜਿਹੜੇ ਫੋਲੀਕਲਸ ਹੁੰਦੇ ਨੇ ਜਾਂ ਇਮੈਚੁਰਡ ਐਗਸ ਹੁੰਦੇ ਨੇ, ਉਹ ਫਿਰ ਹੌਲੀ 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 ਇਕੱਠੇ ਹੋ ਕੇ ਇੱਕ ਸਿਸਟ ਦਾ ਰੂਪ ਧਾਰਨ ਕਰ ਲੈਂਦੇ ਨੇ, ਜਿਹਨੂੰ ਕਿ ਆਪਾਂ ਪੋਲੀਸਿਸਟਿਕ ਓਵੇਰੀਅਨ ਡਿਜ਼ੀਜ਼ ਦੇ ਨਾਮ ਨਾਲ ਦੇ ਦਿੰਨੇ ਆ।
ਡਾਕਟਰ, ਇੱਕ ਇਹ ਤਾਂ ਤੁਸੀਂ PCOD ਦੇ ਬਾਰੇ ਦੱਸਤਾ, ਇੱਕ PCOS ਵੀ ਹੁੰਦਾ, ਇਹਨਾਂ ਦੋਨਾਂ ਦੇ ਵਿੱਚ ਫਰਕ ਕੀ?
ਦੇਖੋ, ਬੇਸਿਕਲੀ ਚੀਜ਼ਾਂ ਤਾਂ ਇਹ ਸੇਮ ਹੀ ਹੈ। ਪੋਲੀਸਿਸਟਿਕ ਓਵੇਰੀਅਨ ਡਿਜ਼ੀਜ਼ ਇੱਕ ਸ਼ੁਰੂਆਤੀ ਦੌਰ ਹੁੰਦੀ ਹੈ ਜਦੋਂ ਕਿ ਕੁਝ ਕੁ ਸਿੰਪਟਮਸ ਹੁੰਦੇ ਨੇ। ਜਦੋਂ ਹੌਲੀ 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 ਇਹਨਾਂ ਨੂੰ ਆਪਾਂ ਇਗਨੋਰ ਕਰਦੇ ਹਾਂ, ਇਵਨ ਕਈ ਵਾਰੀ ਟ੍ਰੀਟਮੈਂਟ ਲੈਂਦਿਆਂ ਲੈਂਦਿਆਂ ਵੀ ਜਦੋਂ ਜ਼ਿਆਦਾ ਟਾਈਮ ਹੋ ਜਾਂਦਾ ਹੈ, ਕਈ ਵਾਰੀ ਤਾਂ ਇਸ ਤਰ੍ਹਾਂ ਹੁੰਦਾ ਕਿ ਫੀਮੇਲਸ ਨੂੰ ਪਤਾ ਹੀ ਨਹੀਂ ਹੁੰਦਾ ਕਿ ਸਾਨੂੰ PCOD ਦੀ ਪ੍ਰੋਬਲਮ ਹੈ। ਮੋਸਟਲੀ ਆਪਾਂ ਨੇ ਐਵੇਂ ਦੇਖਿਆ ਕਿ ਜਦੋਂ ਫੀਮੇਲ ਦੀ ਮੈਰਿਜ ਹੁੰਦੀ ਹੈ, ਇੱਕ ਸਾਲ ਤੱਕ ਪ੍ਰੈਗਨੈਂਸੀ ਨਹੀਂ ਹੋਈ, ਤਾਂ ਜਦੋਂ ਉਹ ਡਾਕਟਰ ਨੂੰ ਅਪਰੋਚ ਕਰਦੇ ਨੇ ਇਨਫਰਟੀਲਿਟੀ ਵਾਸਤੇ, ਤਾਂ ਉਦੋਂ ਉਹਨਾਂ ਨੂੰ ਪਤਾ ਲੱਗਦਾ ਕਿ ਸਾਨੂੰ PCOD ਸੀ ਜਾਂ PCOS ਹੈ। PCOS ਇੱਕ ਤਰ੍ਹਾਂ ਦਾ ਸਿੰਡਰੋਮ ਹੁੰਦਾ ਹੈ। ਸਿੰਡਰੋਮ ਦਾ ਮਤਲਬ ਇਹ ਹੁੰਦਾ ਕਿ ਉਹਦੇ ਵਿੱਚ ਬਹੁਤ ਸਾਰੇ ਸਿੰਪਟਮਸ ਜਿਹੜੇ ਨੇ ਉਹ ਇਕੱਠੇ ਹੋ ਜਾਂਦੇ ਨੇ। ਸੋ ਜਿਵੇਂ ਕਿ ਇਹਦੇ ਵਿੱਚ ਮੋਸਟਲੀ ਦੇਖਿਆ ਗਿਆ ਕਿ ਜਿਹੜੇ ਪੋਲੀਸਿਸਟਿਕ ਓਵੇਰੀਅਨ ਡਿਜ਼ੀਜ਼ ਹੁੰਦੇ, ਇਹਦੇ ਵਿੱਚ ਐਗ ਦੀ ਫਾਰਮੇਸ਼ਨ ਨਹੀਂ ਹੁੰਦੀ। ਜਦੋਂ ਪੀਰੀਅਡਸ ਆਉਂਦੇ ਨੇ ਤਾਂ 14ਵੇਂ ਦਿਨ ਐਗਸ ਬਣਨੇ ਹੁੰਦੇ ਨੇ, ਬਟ ਜਦੋਂ PCOD ਹੁੰਦਾ ਹੈ ਤਾਂ ਐਗਸ ਦੀ ਫਾਰਮੇਸ਼ਨ ਨਹੀਂ ਹੋ ਪਾਉਂਦੀ। ਇਹਨੂੰ ਆਪਾਂ ਬੋਲਦੇ ਨੇ ਐਨਓਵੂਲੇਟਰੀ ਸਾਈਕਲ। ਜਦੋਂ ਐਗਸ ਦੀ ਫਾਰਮੇਸ਼ਨ ਨਹੀਂ ਹੋਏਗੀ ਤਾਂ ਨੈਚੁਰਲੀ ਪ੍ਰੈਗਨੈਂਸੀ ਜਿਹੜੀ ਹੈ ਉਹ ਨਹੀਂ ਹੋਏਗੀ।
ਹੁਣ ਜੇ ਆਪਾਂ PCOS ਦੀ ਗੱਲ ਕਰੀਏ ਤਾਂ ਇਹਦੇ ਵਿੱਚ ਬਹੁਤ ਸਾਰੇ ਸਿੰਪਟਮਸ ਹੋ ਜਾਂਦੇ ਨੇ, ਜਿਵੇਂ ਕਿ ਇੱਕ ਮੇਨ ਸਿੰਪਟਮ ਹੁੰਦਾ ਇਹਦੇ ਵਿੱਚ ਚਿਹਰੇ ਤੇ ਵਾਲ ਆ ਜਾਂਦੇ ਨੇ, weight gain ਹੋ ਜਾਂਦਾ ਹੈ, ਇਰੈਗੂਲਰ ਬਲੀਡਿੰਗ ਹੁੰਦੀ ਹੈ। ਕਈ ਵਾਰੀ ਪੇਸ਼ੈਂਟਸ ਨੂੰ 2-2, 3-3 ਮਹੀਨੇ ਬਲੀਡਿੰਗ ਹੀ ਹੋਈ ਜਾਂਦੀ ਹੈ, ਬਲੀਡਿੰਗ, ਸੌਰੀ, ਬਲੀਡਿੰਗ ਨਹੀਂ ਹੁੰਦੀ ਜਾਂ ਫਿਰ ਜ਼ਿਆਦਾ ਬਲੀਡਿੰਗ ਹੋ ਜਾਂਦੀ ਹੈ, ਕੰਟੀਨਿਊ ਹੁੰਦੀ ਹੈ।
ਹੋ ਪਾਉਂਦੀ। ਕੰਟੀਨਿਊ ਹੁੰਦੀ
ਫੇਸ ਦੇ ਉੱਪਰ ਐਕਨੇ ਹੋ ਜਾਂਦਾ, ਫਿੰਸੀਆਂ ਹੋ ਜਾਂਦੀਆਂ ਨੇ, ਬਾਲ ਆ ਜਾਂਦੇ ਨੇ ਔਰ ਇਹਦੇ ਨਾਲ ਨਾਲ ਕਈ ਵਾਰੀ ਪੇਸ਼ੈਂਟ ਡਿਪਰੈਸ਼ਨ 'ਚ ਵੀ ਚਲਾ ਜਾਂਦਾ ਔਰ ਲੇਟਰ ਔਨ ਇਨਫਰਟੀਲਿਟੀ ਤਾਂ ਹੈ ਹੀ ਹੈ, ਕਿਉਂਕਿ ਐਗਸ ਨਹੀਂ ਬਣਨਗੇ ਤਾਂ ਇਨਫਰਟੀਲਿਟੀ ਹੋਏਗੀ ਹੋਏਗੀ। ਸੋ ਇੱਕ ਜਿਹੜਾ PCOD ਜਾਂ PCOS ਹੈ, ਇਹ ਇੱਕ ਤਰ੍ਹਾਂ ਦਾ ਆਪਾਂ ਕਹਿ ਸਕਦੇ ਹਾਂ ਕਿ ਸੁਸਾਇਟੀ ਦੇ ਉੱਪਰ ਫੀਮੇਲਸ ਦੇ ਵਾਸਤੇ ਇੱਕ ਅਭਿਸ਼ਾਪ ਹੈ। ਸੋ ਕੋਸ਼ਿਸ਼ ਆਪਣੀ ਇਹ ਹੋਣੀ ਚਾਹੀਦੀ ਹੈ ਵੀ ਇਸ ਚੀਜ਼ ਨੂੰ ਆਉਣ ਹੀ ਨਾ ਦਿੱਤਾ ਜਾਵੇ, ਕਿਉਂਕਿ ਇਸ ਚੀਜ਼ ਵਾਸਤੇ ਆਪਾਂ ਨੂੰ ਜ਼ਰੂਰੀ ਹੈ ਇਹਦੇ ਕਾਰਨਾਂ ਦਾ ਜਾਣਨਾ। ਸੋ ਕਾਰਨ ਦੇ ਵਿੱਚ ਇੱਕ ਸਭ ਤੋਂ ਵੱਡਾ ਕਾਰਨ ਜੇ ਇਹਦਾ ਮੰਨੀਏ ਤਾਂ ਇਹਦੇ ਵਿੱਚ ਫੂਡ ਹੈਬਿਟਸ ਹੈ, ਲਾਈਫ ਸਟਾਈਲ ਹੈ, ਕਿਉਂਕਿ ਬੇਸਿਕਲੀ ਕੀ ਹੁੰਦਾ, ਥੋੜੀ ਜਿਹੀ ਮੈਂ ਡਿਟੇਲ ਦੱਸਦੀ ਹਾਂ PCOD ਵਿੱਚ ਕੀ ਹੁੰਦਾ।
ਸਾਡਾ ਲਾਈਫ ਸਟਾਈਲ।
ਫੀਮੇਲ ਦੀ ਬਾਡੀ ਵਿੱਚ ਦੋ ਤਰ੍ਹਾਂ ਦੇ ਹਾਰਮੋਨਸ ਹੁੰਦੇ ਨੇ, ਐਸਟ੍ਰੋਜਨ ਤੇ ਪ੍ਰੋਜੈਸਟਰੋਨ। ਰਾਈਟ। ਸੋ ਜਦੋਂ ਐਸਟ੍ਰੋਜਨ ਪ੍ਰੋਜੈਸਟਰੋਨ ਦੀ ਮਾਤਰਾ ਆਪਣੀ ਬਾਡੀ ਦੇ ਵਿੱਚ, ਕਿਉਂਕਿ ਇਹ ਹਾਰਮੋਨਸ ਕਿੰਨੇ ਸਿਕਰੀਟ ਕਰਨੇ ਨੇ ਆਪਣੇ ਬ੍ਰੇਨ ਨੇ, ਪਿਚੂਟਰੀ ਗਲੈਂਡ ਹੈ, ਉੱਥੋਂ FSH, LH, estrogen, progesterone secretions ਹੁੰਦੇ ਨੇ। ਸੋ ਜਦੋਂ ਇਹ ਹਾਰਮੋਨਸ ਦੀ ਪ੍ਰੋਪਰ ਸਿਕਰੀਸ਼ਨ ਨਹੀਂ ਹੋ ਪਾਉਂਦੀ, ਕਾਰਨ ਬੇਸਿਕਲੀ ਫੂਡ ਹੈ ਉਸ ਚੀਜ਼ ਦਾ, ਤਾਂ ਇਹ ਐਗਸ ਦੀ ਪ੍ਰੋਪਰ ਫਾਰਮੇਸ਼ਨ ਨਹੀਂ ਹੁੰਦੀ। ਤਾਂ ਐਸਟ੍ਰੋਜਨ ਪ੍ਰੋਜੈਸਟਰੋਨ ਤੋਂ ਇਲਾਵਾ ਆਪਣੀ ਬਾਡੀ ਦੇ ਵਿੱਚ ਇੱਕ ਮੇਲ ਹਾਰਮੋਨ ਹੁੰਦਾ ਜੋ ਕਿ ਬਹੁਤ ਘੱਟ ਮਾਤਰਾ ਦੇ ਵਿੱਚ ਹੁੰਦਾ, ਬਟ ਜਦੋਂ ਐਸਟ੍ਰੋਜਨ ਪ੍ਰੋਜੈਸਟਰੋਨ ਦਾ ਇੰਬੈਲੈਂਸ ਹੋ ਜਾਂਦਾ ਹੈ ਤਾਂ ਉਹਦੇ ਵਿੱਚ ਇੱਕ ਮੇਲ ਹਾਰਮੋਨ ਟੈਸਟੋਸਟੀਰੋਨ ਜਾਂ ਐਂਡਰੋਜਨਸ ਜਿਹੜੇ ਉਹ ਵੱਧ ਜਾਂਦੇ ਨੇ। ਮੇਲ ਹਾਰਮੋਨਸ ਇਨਕਰੀਜ਼ ਹੋਣ ਕਰਕੇ ਹੀ ਆਪਣੇ ਫੀਮੇਲਸ ਦੀ ਚਿਹਰੇ ਦੇ ਉੱਪਰ ਜਿਹੜੇ ਵਾਲ ਵਗੈਰਾ ਉਹ ਆਣੇ ਸ਼ੁਰੂ ਹੋ ਜਾਂਦੇ ਨੇ। ਦੂਸਰਾ ਇਹਦੇ ਵਿੱਚ ਕੀ ਹੁੰਦਾ ਕਿ ਇਨਸੂਲਿਨ ਰੈਜ਼ਿਸਟੈਂਟ ਹੋ ਜਾਂਦੀ ਹੈ। ਆਪਣੀ ਬਾਡੀ ਦੇ ਵਿੱਚ ਇੱਕ ਆਰਗਨ ਹੈ ਪੈਂਕਰੀਆਸ। ਪੈਂਕਰੀਆਸ ਨੇ ਇਨਸੂਲਿਨ ਨੂੰ ਮੈਨੇਜ ਕਰਨਾ ਹੁੰਦਾ ਹੈ, ਜੋ ਕਿ ਮੈਨੇਜ ਨਹੀਂ ਕਰ ਪਾਉਂਦਾ। ਉਹਦੇ ਨਾਲ ਕੀ ਹੁੰਦਾ ਕਿ ਸ਼ੂਗਰ ਜਦੋਂ ਮੈਨੇਜ ਨਹੀਂ ਹੁੰਦੀ ਤਾਂ ਇਨਸੂਲਿਨ ਜ਼ਿਆਦਾ ਹੋ ਜਾਂਦੀ ਹੈ, ਜ਼ਿਆਦਾ ਸਿਕ੍ਰੀਸ਼ਨਸ ਹੋ ਜਾਂਦੇ ਨੇ, ਜਿਹਦੇ ਕਰਕੇ ਮੋਟਾਪਾ ਵੀ ਆ ਜਾਂਦਾ ਹੈ। ਔਰ ਇਨਸੂਲਿਨ ਰੈਜ਼ਿਸਟੈਂਟ ਹੀ ਇੱਕ ਬੇਸਿਕ ਕਾਰਨ ਹੈ ਐਸਟ੍ਰੋਜਨ ਪ੍ਰੋਜੈਸਟਰੋਨ ਦੇ ਹਾਰਮੋਨਸ ਨੂੰ ਇੰਬੈਲੈਂਸ ਕਰਨ ਵਾਸਤੇ।
ਮਤਲਬ ਇਹ ਜਿਹੜਾ ਮੋਟਾਪਾ ਆਉਂਦਾ ਹੈ, ਜਿਹੜੀ ਫੈਟ ਹੈ, ਇਹ ਵੀ ਇੱਕ ਰੀਜ਼ਨ ਹੈ PCOD ਦਾ।
ਐਗਜ਼ੈਕਟਲੀ ਰੀਜ਼ਨ ਹੈ, ਬਟ ਉਹਦੇ ਪਿੱਛੇ ਜਿਹੜੀ ਰੀਜ਼ਨ ਇਹ ਹੈ ਆਪਣਾ ਖਾਣ ਪਾਨ। ਜਦੋਂ ਕੋਈ ਫਿਜ਼ੀਕਲ ਐਕਟੀਵਿਟੀ ਨਹੀਂ ਹੋਏਗੀ, ਹਰ ਵੇਲੇ ਆਪਾਂ ਜੰਕ ਫੂਡ ਖਾਵਾਂਗੇ, ਮੈਦਾ ਹੋ ਗਿਆ, ਚਾਈਨੀਜ਼ ਫੂਡ ਹੋ ਗਿਆ। ਹਾਂ, ਇੱਕ ਚੀਜ਼ ਮੈਂ ਮੈਂਸ਼ਨ ਕਰਨਾ ਚਾਹੂੰਗੀ, ਚਾਈਨੀਜ਼ ਫੂਡ ਦੇ ਵਿੱਚ ਇੱਕ ਸਪੈਸ਼ਲ ਇੱਕ ਇਨਗਰੀਡੀਐਂਟ ਹੁੰਦਾ ਹੈ ਅਜੀਨੋਮੋਟੋ, ਜਿਹਨੂੰ ਖਾਣ ਦੇ ਨਾਲ ਹਾਰਮੋਨਸ ਦਾ ਇੰਬੈਲੈਂਸ ਬਹੁਤ ਜ਼ਿਆਦਾ ਹੁੰਦਾ, not only with females, males ਦੇ ਵਿੱਚ ਵੀ ਇਹ ਡਿਸਟਰਬ ਕਰਦਾ। ਸੋ ਫਿਜ਼ੀਕਲ ਐਕਟੀਵਿਟੀ, ਹੈਲਦੀ ਖਾਣਾ ਪੀਣਾ, ਜਿਹਦੇ ਵਿੱਚ ਕਿ ਫਰੂਟਸ, ਵੈਜੀਟੇਬਲਸ ਔਰ ਜੰਕ ਫੂਡ ਨੂੰ ਅਵੋਇਡ ਕਰਨਾ, ਕੋਲਡ ਡਰਿੰਕਸ ਹੋ ਗਏ। ਔਰ ਇਹਦੇ ਵਿੱਚ ਇੱਕ ਮੇਨ ਇੱਕ ਇਹ ਵੀ ਚੀਜ਼ ਹੁੰਦੀ ਹੈ ਕਿ ਤੁਸੀਂ ਟਾਈਮਲੀ ਸੌਓ ਤੇ ਟਾਈਮਲੀ ਉੱਠੋ, ਕਿਉਂਕਿ ਆਪਣੇ ਬਾਡੀ ਦਾ ਇੱਕ ਰਿਦਮ ਹੈ। ਆਪਣੇ ਬਾਡੀ ਦੇ ਆਰਗਨਸ ਜਿਹੜੇ ਉਹ ਲਾਈਟ ਦੇ ਹਿਸਾਬ ਨਾਲ, ਟਾਈਮ ਦੇ ਹਿਸਾਬ ਨਾਲ ਕੰਮ ਕਰਦੇ ਨੇ। ਹੁਣ ਅੱਜ ਕੱਲ੍ਹ ਦੇ ਬੱਚਿਆਂ 'ਚ ਕੀ ਹੈ ਕਿ ਮੋਸਟਲੀ ਦੇਖਿਆ ਗਿਆ ਲੇਟ ਨਾਈਟ ਸੌਣਾ ਔਰ ਲੇਟ ਉੱਠਣਾ।
ਸੁਬਾਹ ਲੇਟ ਉੱਠਣਾ, ਹਾਂਜੀ।
ਸੋ ਸੌਣ ਨਾਲ ਵੀ ਸਟ੍ਰੈਸ ਹਾਰਮੋਨਸ, ਜਦੋਂ ਤੁਸੀਂ ਲੇਟ ਸੌਂਦੇ ਹੋ, ਸਟ੍ਰੈਸ ਹਾਰਮੋਨਸ ਰਿਲੀਜ਼ ਹੁੰਦੇ ਔਰ ਜਿਹੜੇ ਮਾਰਨਿੰਗ ਵਾਲੇ ਗੁੱਡ ਹੈਪੀ ਹਾਰਮੋਨਸ ਹੈ, ਉਹਨਾਂ ਦੀ ਸਿਕ੍ਰੀਸ਼ਨ ਨਹੀਂ ਹੁੰਦੀ। ਔਰ ਵੈਸੇ ਵੀ ਆਪਣਾ ਲਾਈਫ ਸਟਾਈਲ ਵੀ ਅੱਜ ਕੱਲ੍ਹ ਇੰਝ ਸਟ੍ਰੈਸ ਬਹੁਤ ਜ਼ਿਆਦਾ, ਹਰ ਇੱਕ ਚੀਜ਼ ਦੇ ਵਿੱਚ ਸਟ੍ਰੈਸ ਹੈ। ਇੰਨੀ ਭੱਜ ਦੌੜ ਅੱਜ ਦੀ ਦੁਨੀਆ ਦੇ ਵਿੱਚ, everybody is facing stress, specially females। ਘਰ ਦੇ ਵਿੱਚ ਵੀ ਦੇਖਣਾ ਹੈ, ਆਫਿਸ ਦਾ ਵੀ ਕਰਨਾ ਹੈ, ਬੱਚਿਆਂ ਨੂੰ ਵੀ ਦੇਖਣਾ ਹੈ। ਸੋ ਕਿਤੇ ਨਾ ਕਿਤੇ ਸਟ੍ਰੈਸ ਫੈਕਟਰ ਬਹੁਤ ਜ਼ਿਆਦਾ ਇਨਕਲੂਡ ਹੁੰਦਾ ਹੈ।
ਜੀ, ਅੱਛਾ ਡਾਕਟਰ, ਤੁਹਾਡਾ 15 ਤੋਂ 20 ਸਾਲ ਦਾ ਤੁਸੀਂ ਦੱਸ ਰਹੇ ਹੋ ਐਕਸਪੀਰੀਅੰਸ ਹੈਗਾ ਗਾਇਨੋਕੋਲੋਜਿਸਟ ਦਾ। ਕਿੰਨੀਆਂ ਕੁ ਫੀਮੇਲਸ, ਖਾਸ ਕਰਕੇ ਮੈਂ ਗੱਲ ਕਰਾਂਗੀ ਕੁਵਾਰੀਆਂ ਕੁੜੀਆਂ ਦੀ, ਕਿੰਨੀਆਂ ਕੁ ਤੁਹਾਡੇ ਕੋਲੇ ਆਉਂਦੀਆਂ? ਕਿਉਂਕਿ ਕਿਤੇ ਨਾ ਕਿਤੇ ਨਾ ਸਾਡੇ ਫੀਮੇਲਸ ਵਿੱਚ ਚਾਹੇ ਜਿੰਨੇ ਮਰਜ਼ੀ ਅਸੀਂ ਅੱਗੇ ਪਹੁੰਚ ਗਏ ਹੋਏ ਹਾਂ, ਹਾਲੇ ਵੀ ਝਿਜਕ ਹੈ ਕਿ ਅਸੀਂ ਆਪਣੀ ਬਿਮਾਰੀ ਨੂੰ ਲੈ ਕੇ ਖੁੱਲ੍ਹ ਕੇ ਬੋਲਦੇ ਹੀ ਨਹੀਂ।
ਹਾਂਜੀ, ਐਗਜ਼ੈਕਟਲੀ। ਦੇਖੋ, ਅੱਜ ਕੱਲ੍ਹ ਜਿਹੜੇ ਤਾਂ ਪੇਰੈਂਟਸ ਪੜ੍ਹੇ ਲਿਖੇ ਨੇ, ਥੋੜ੍ਹੀ ਜਿਹੀ ਉਹਨਾਂ ਨੂੰ ਪ੍ਰੋਬਲਮ ਹੁੰਦੀ ਹੈ ਤਾਂ ਪੇਰੈਂਟਸ ਜਾਂ ਫੀਮੇਲਸ ਖੁਦ ਵੀ ਅਪਰੋਚ ਕਰ ਲੈਂਦੇ because they are quite confident. But ਜੇ ਗੱਲ ਕਰੀਏ ਪਿੰਡਾਂ ਦੀ, ਹੁਣ ਸਾਰੇ ਸ਼ਹਿਰਾਂ 'ਚ ਨਹੀਂ ਹੈਗੇ, ਪਿੰਡਾਂ 'ਚ ਵੀ ਬਹੁਤ ਆਬਾਦੀ ਹੈ ਆਪਣੀ, ਤਾਂ ਉੱਥੇ ਕਿਤੇ ਨਾ ਕਿਤੇ ਬੱਚੇ ਅੱਜ ਵੀ ਝਿਜਕਦੇ ਨੇ, ਉਹਨਾਂ ਦੇ ਪੇਰੈਂਟਸ ਵੀ ਝਿਜਕਦੇ ਨੇ ਇਸ ਵਾਸਤੇ ਗੱਲ ਕਰਨ ਨੂੰ। ਇਸੇ ਕਰਕੇ ਹੈ ਕਿ ਇੱਕ ਅਵੇਅਰਨੈਸ ਜਿਹੜੀ ਹੈਗੀ ਉਹ ਜ਼ਰੂਰ ਹੋਣੀ ਚਾਹੀਦੀ ਹੈ, ਆਮ ਲੋਕਾਂ ਤੱਕ ਇਹ ਗੱਲ ਪਹੁੰਚਾਉਣੀ ਚਾਹੀਦੀ ਹੈ ਕਿ PCOD ਜਿਵੇਂ ਤੁਹਾਨੂੰ ਲੱਗਦਾ ਹੈ ਕੋਈ ਇਰੈਗੂਲਰ ਪੀਰੀਅਡਸ ਹੋ ਰਹੇ ਨੇ, weight gain ਹੋ ਰਿਹਾ ਹੈ, ਤੁਹਾਡੇ ਬਾਲ ਆ ਰਹੇ ਨੇ, ਤਾਂ ਇਮੀਡੀਏਟਲੀ ਤੁਸੀਂ ਡਾਕਟਰ ਨੂੰ ਕੰਸਰਨ ਕਰਨਾ ਚਾਹੀਦਾ ਹੈ, ਕਿਉਂਕਿ ਇਹਦੇ ਨਾਲ ਹੀ ਜੇ ਸ਼ੁਰੂ 'ਚ ਤੁਸੀਂ ਮਿਲ ਲੈਂਦੇ ਹੋ ਤਾਂ ਕੁਝ ਚੀਜ਼ਾਂ ਦੇ ਨਾਲ ਇਹ ਬਹੁਤ ਹੱਦ ਤੱਕ ਠੀਕ ਹੋ ਸਕਦੀਆਂ ਨੇ।
ਇਹ ਕੋਈ ਖਤਰਨਾਕ ਰੂਪ ਵੀ ਅਖਤਿਆਰ ਕਰ ਸਕਦਾ PCOD?
ਬਿਲਕੁਲ ਖਤਰਨਾਕ ਰੂਪ ਤਾਂ ਜੇ ਆਪਾਂ ਇਹਨਾਂ ਨੂੰ ਨਹੀਂ ਦੇਖਾਂਗੇ, ਟੇਕ ਕੇਅਰ ਨਹੀਂ ਕਰਾਂਗੇ ਇਸ ਚੀਜ਼ ਦੀ, ਤਾਂ ਹੌਲੀ ਹੌਲੀ ਸਿਸਟ ਜਿਹੜੀ ਹੈਗੀ ਹੈ ਉਹਦਾ ਸਾਈਜ਼ ਵੱਡਾ ਹੋ ਸਕਦਾ, ਉਹਦੇ ਨਾਲ ਇਨਫਰਟੀਲਿਟੀ ਤਾਂ ਦੇਖੋ ਹੈ ਹੀ ਹੈ। ਹੁਣ ਜਦੋਂ ਕਿਸੇ ਫੀਮੇਲ ਦੇ ਮੈਰਿਜ ਹੁੰਦੀ ਹੈ, ਕੱਲ੍ਹ ਨੂੰ ਬੱਚਾ ਨਹੀਂ ਹੋਏਗਾ, ਤਾਂ ਇਸ ਤੋਂ ਵੱਡਾ ਅਭਿਸ਼ਾਪ ਕੀ ਹੋ ਸਕਦਾ? ਕਾਰਨ ਤਾਂ ਸਿਸਟ ਫੋਲਿਕ PCOD ਹੀ ਹੋ ਗਿਆ ਇਹਦਾ। ਸੋ ਇਹਦੇ ਨਾਲ ਹੁਣ ਬੱਚਾ ਨਹੀਂ ਹੋਏਗਾ, ਡਿਪਰੈਸ਼ਨ 'ਚ ਚਲਾ ਜਾਏਗਾ ਔਰ ਕਿਤੇ ਨਾ ਕਿਤੇ ਫੀਮੇਲਸ ਦਾ ਜਿਵੇਂ ਓਬੀਸ ਹੋ ਰਹੀਆਂ ਨੇ, weight gain ਹੋ ਰਿਹਾ ਹੈ, ਬਾਲ ਆ ਰਹੇ ਹੈ, ਤਾਂ ਇੱਕ ਡਿਪਰੈਸ਼ਨ ਦਾ ਬਹੁਤ ਵੱਡਾ ਕਾਰਨ ਹੈ। ਮੈਰਿਜ ਦੀ ਅੱਗੋਂ ਪ੍ਰੋਬਲਮ ਹੋ ਰਹੀ ਹੈ ਉਹਨਾਂ ਨੂੰ ਔਰ ਕਿਤੇ ਨਾ ਕਿਤੇ CA ਦੇ ਵਿੱਚ, ਕੈਂਸਰਸ ਦੇ ਵਿੱਚ ਵੀ ਇਹ ਰੂਪ ਹੌਲੀ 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 ਹਾਰਮੋਨਸ ਡਿਸਟਰਬ ਹੋਣਗੇ, ਇਕੱਲੀ ਪੋਲੀਸਿਸਟਿਕ ਓਵੇਰੀਅਨ ਡਿਜ਼ੀਜ਼ ਦੇ ਨਾਲ ਨਹੀਂ, ਕਿਉਂਕਿ ਵਨਸ ਜਦੋਂ ਹਾਰਮੋਨਸ ਡਿਸਟਰਬ ਹੋਣੇ ਸ਼ੁਰੂ ਹੋ ਗਏ ਤਾਂ ਕਿਤੇ ਨਾ ਕਿਤੇ ਬਾਡੀ ਦੇ ਵਿੱਚ ਸਾਰੇ ਹਾਰਮੋਨਸ ਡਿਸਟਰਬ ਹੋਣਗੇ, ਜਿਹਦੇ ਨਾਲ ਕਿ ਉਹ ਕੈਂਸਰ ਦਾ ਰੂਪ, ਉਹ ਕਿਸੇ ਫਾਈਬਰੋਇਡ ਦਾ, ਸਰਵਾਈਕਲ ਕੈਂਸਰ ਹੈ, ਕਿਤੇ ਨਾ ਕਿਤੇ ਹਾਈਜੀਨ, ਕੁਝ ਵੀ ਰੀਜ਼ਨਸ ਜਿਹੜੇ ਨੇ ਉਹਨਾਂ ਕਰਕੇ ਵੱਡਾ ਰੂਪ ਇਹ ਲੈ ਸਕਦਾ।
ਮਤਲਬ ਇਹ ਜਿਹੜਾ ਜੀ, ਅੱਛਾ ਡਾਕਟਰ, ਇੱਕ ਵਾਈਟ ਡਿਸਚਾਰਜ ਕੀ ਹੋਣਾ ਇਹ ਨਾਰਮਲ ਹੈ ਜਾਂ ਫਿਰ ਇਹ ਕਿਤੇ ਨਾ ਕਿਤੇ ਸਾਡੀ ਹੈਲਥ ਦੇ ਉੱਤੇ ਇੰਪੈਕਟ ਕਰ ਰਿਹਾ?
ਬਿਲਕੁਲ ਹੈਲਥ ਤੇ ਇੰਪੈਕਟ ਕਰਦਾ ਔਰ ਇਹਦਾ ਕਾਰਨ ਵੀ ਹਾਰਮੋਨਸ ਦਾ ਇੰਬੈਲੈਂਸ ਹੈ, ਇੱਕ ਆਪਣੀ ਸਾਫ ਸਫਾਈ ਦਾ ਵੀ ਹੋ ਜਾਂਦਾ ਹੈ। ਜਦੋਂ ਪ੍ਰੋਪਰ ਤੁਹਾਨੂੰ ਪੀਰੀਅਡਸ ਨਹੀਂ ਆਉਂਦੇ ਜਾਂ ਪੀਰੀਅਡਸ ਜ਼ਿਆਦਾ ਆਉਂਦੇ ਨੇ ਜਾਂ ਕਿਤੇ ਨਾ ਕਿਤੇ ਤੁਹਾਡੇ ਅੰਦਰ ਇਨਫੈਕਸ਼ਨ ਹੋ ਜਾਂਦੀ ਹੈ। ਦੇਖੋ, PID pelvic inflammatory disease ਹੈ। ਜਦੋਂ ਪੀਰੀਅਡਸ ਡਿਸਟਰਬ ਹੋ ਗਏ ਤੁਹਾਡੇ, ਤਾਂ ਤੁਹਾਡੇ ਪੈਲਵਿਕ ਰੀਜਨ ਦੇ ਵਿੱਚ ਸੋਜਿਸ਼ ਹੋ ਜਾਂਦੀ ਹੈ। ਜਦੋਂ ਉਹ ਸੋਜਿਸ਼ ਹੋ ਜਾਂਦੀ ਹੈ ਤਾਂ ਉਹਦੇ ਨਾਲ ਫਿਰ ਨੈਚੁਰਲੀ ਵਾਈਟ ਡਿਸਚਾਰਜ ਜਿਹੜਾ ਹੋਣਾ ਸ਼ੁਰੂ ਹੋ ਜਾਂਦਾ ਹੈ, ਜਿਹਦੇ ਕਰਕੇ ਕਿ ਫੀਮੇਲਸ ਦੇ ਵਿੱਚ ਬਹੁਤ ਸਾਰੀਆਂ ਦਿੱਕਤਾਂ ਆ ਜਾਂਦੀਆਂ ਨੇ, ਵੀਕਨੈਸ ਹੋ ਗਈਆਂ ਤੇ ਹੈਲਥ ਨਾਲ ਰਿਲੇਟਿਡ ਜਿਵੇਂ ਕੰਮ ਕਰਨ ਨੂੰ ਨਹੀਂ ਜੀ ਕਰਦਾ, ਡਿਪਰੈਸ਼ਨ ਹੋ ਗਈ। ਸੋ ਕਾਫੀ ਦਿੱਕਤਾਂ ਇਹਦੇ ਨਾਲ ਹੋ ਜਾਂਦੀਆਂ ਨੇ ਔਰ it is not normal. ਜੇ ਵੀ ਲੱਗਦਾ ਫੀਮੇਲਸ ਨੂੰ ਕਿ ਵਾਈਟਿਸ਼ ਡਿਸਚਾਰਜ ਹੋ ਰਿਹਾ ਹੈ, ਕਿਸੇ ਤਰ੍ਹਾਂ ਦਾ ਵੀ ਡਿਸਚਾਰਜ, ਦੇਖੋ, ਥੋੜਾ ਬਹੁਤ discharge is common, Before and after periods is normal, but ਜੇ ਲੋੜ ਤੋਂ ਵੱਧ ਹੈ, ਸਮੈਲੀ ਡਿਸਚਾਰਜ ਹੈ, ਪੇਨ ਹੋ ਰਹੀ ਹੈ, ਕਿਉਂਕਿ ਲੋਅਰ ਅਬਡਾਮਨ ਦੇ ਵਿੱਚ ਪੇਸ਼ੈਂਟਸ ਨੂੰ ਪੇਨ ਹੋਣੀ ਲੱਗ ਜਾਂਦੀ ਹੈ, ਬਹੁਤ ਜ਼ਿਆਦਾ ਵੀਕਨੈਸ ਹੋ ਜਾਂਦੀ ਹੈ, ਸਪੈਸ਼ਲੀ ਜਿਹੜੀਆਂ ਆਪਣੀਆਂ ਕਾਫ ਮਸਲਸ ਹੁੰਦੀਆਂ ਨੇ, ਜਿਹਨੂੰ ਆਪਾਂ ਪੰਜਾਬੀ 'ਚ ਪਿੰਜਨੀਆਂ ਕਹਿ ਦਿੰਦੇ ਆ, ਦਰਦ ਹੋਣ ਲੱਗ ਜਾਂਦੀ ਹੈ, ਆਇਰਨ ਘਟ ਜਾਂਦਾ ਪੇਸ਼ੈਂਟਸ ਦਾ, ਤਾਂ ਇਹ ਤਾਂ ਫਿਰ ਕੋਈ ਨਾ ਕੋਈ ਫਰਦਰ ਬਿਮਾਰੀ ਨੂੰ ਨਿਯੋਤਾ ਦੇਗਾ ਹੀ।
Normal ਹੈ। ਜੀ, ਅੱਛਾ ਡਾਕਟਰ, ਇਹਦਾ ਕੋਈ ਪਰਮਾਨੈਂਟ ਇਲਾਜ ਹੈ ਕਿ PCOD, PCOS ਇਹ ਪਰਮਾਨੈਂਟ ਕਿਉਰ ਹੋ ਸਕਦੀ ਹੈ?
ਦੇਖੋ, as far as Ayurveda is concerned, because being an Ayurvedic doctor, ਤਾਂ ਇਹਦੇ ਵਿੱਚ ਇਲਾਜ ਡੈਫੀਨੇਟਲੀ ਹੈ। ਹਾਰਮੋਨਸ, ਐਲੋਪੈਥੀ ਦੇ ਵਿੱਚ ਵੀ ਗੋ ਫਾਰ ਹਾਰਮੋਨਸ, ਕਿਉਂਕਿ ਆਪਣੀ ਬਾਡੀ ਦੇ ਵਿੱਚ ਹਾਰਮੋਨਸ ਡਿਸਟਰਬ ਹੋ ਜਾਂਦੇ ਨੇ, so we go for artificial hormones ਜੋ ਬਾਡੀ 'ਚ ਨਹੀਂ ਬਣ ਰਹੇ, ਆਪਾਂ ਬਾਹਰੋਂ ਲੈਂਦੇ ਹਾਂ। ਬਟ ਆਯੁਰਵੇਦ ਦੇ ਵਿੱਚ ਕੀ ਹੈ, ਆਪਣੇ ਕੋਲੇ ਇਹੋ ਜਿਹੀਆਂ ਹਰਬਸ ਹੈ, ਇਹੋ ਜਿਹੀਆਂ ਮੈਡੀਸਿਨਸ ਹੈ, ਜਿਹੜੇ ਕਿ ਆਪਣੇ ਬ੍ਰੇਨ ਨੂੰ ਇਨਸਟਰਕਸ਼ਨ ਦਿੰਦਾ ਹੈ ਕਿ ਤੁਸੀਂ ਉਹ ਹਾਰਮੋਨਸ ਦੀ ਸਿਕ੍ਰੀਸ਼ਨ ਹੀ ਪ੍ਰੋਪਰ ਹੋਵੇ। ਉਹਦੇ ਵਿੱਚ ਆਪਣੇ ਕੋਲੇ ਸਰਟਨ ਮੈਡੀਸਿਨਸ ਹੁੰਦੀਆਂ ਨੇ ਜਿਹੜੀਆਂ ਕਿ ਹਾਰਮੋਨਸ ਨੂੰ ਠੀਕ ਰੱਖਦਾ ਹੈ ਔਰ ਬਾਡੀ ਦੇ ਵਿੱਚ ਜੇ ਕੋਈ ਇਨਫਲੇਮੇਸ਼ਨ ਹੈ, ਸਟ੍ਰੈਸ ਹੈ, ਉਹ ਸਾਰੀਆਂ ਚੀਜ਼ਾਂ ਨੂੰ ਮੈਨੇਜ ਕਰੇਗਾ। ਔਰ ਇਹ ਇੰਨੀ ਗੱਲ ਜ਼ਰੂਰ ਹੁੰਦੀ ਹੈ ਕਿ ਆਯੁਰਵੇਦ ਦੇ ਵਿੱਚ ਥੋੜੀ ਜੀ ਟ੍ਰੀਟਮੈਂਟ ਲੰਬਾ ਹੋ ਜਾਂਦਾ, but when you start with the treatment, ਤਾਂ ਤੁਹਾਨੂੰ ਜਿਹੜਾ ਰਿਜ਼ਲਟ ਹੈ ਉਹ 100% ਰਿਜ਼ਲਟ ਮਿਲਦਾ ਹੈ।
ਜੀ ਡਾਕਟਰ, ਇਹ ਸਵਾਲ ਕਰਨ ਦਾ ਰੀਜ਼ਨ ਹੀ ਇਹੀ ਸੀਗਾ ਕਿ ਤੁਸੀਂ ਆਯੁਰਵੇਦ ਦੀ ਗੱਲ ਕੀਤੀ, ਐਲੋਪੈਥੀ ਬਹੁਤ ਸਾਰੀਆਂ ਦਵਾਈਆਂ ਚੱਲ ਰਹੀਆਂ ਹੁੰਦੀਆਂ। ਇੱਕ ਵਾਰ ਪ੍ਰੋਬਲਮ ਹੁੰਦੀ ਆ, ਅਸੀਂ ਐਲੋਪੈਥੀ ਲੈਂਦੇ ਆ, ਉਹਦੇ ਨਾਲ ਅਸੀਂ ਕਿਉਰ ਵੀ ਫੀਲ ਕਰਦੇ ਆ ਕਿ ਠੀਕ ਹੋ ਗਿਆ, ਬਟ ਕੁਝ ਟਾਈਮ ਬਾਅਦ ਉਹ ਦੁਬਾਰਾ ਉਹੀ ਪ੍ਰੋਬਲਮ ਦੁਬਾਰਾ ਆਣੀ ਸ਼ੁਰੂ ਹੋ ਜਾਂਦੀ ਹੈ। That's why ਮੈਂ ਪੁੱਛਿਆ ਕਿ ਇਹ ਪਰਮਾਨੈਂਟ ਇਹਦਾ ਕੋਈ ਸੋਲੂਸ਼ਨ ਹੈ?
ਬਿਲਕੁਲ ਪਰਮਾਨੈਂਟ ਸੋਲੂਸ਼ਨ ਹੈ। ਉਹੀ ਮੈਂ ਦੱਸ ਰਹੀ ਹਾਂ ਕਿ ਆਯੁਰਵੇਦ ਦੇ ਵਿੱਚ we have certain herbal medicines, plus permanent solution ਇਹਦਾ ਤਾਂ ਹੋਏਗਾ ਜੇ ਤੁਸੀਂ ਆਪਣਾ ਲਾਈਫ ਸਟਾਈਲ ਚੇਂਜ ਕਰੋਗੇ, because PCOD, PCOS ਜਿਹੜਾ ਹੈਗਾ, ਇਹ ਵੀ ਇੱਕ ਮੈਟਾਬੋਲਿਕ ਡਿਸਆਰਡਰ ਹੈ, ਤੁਹਾਡਾ ਇੱਕ ਲਾਈਫ ਸਟਾਈਲ ਡਿਸਆਰਡਰ ਹੈ। ਉਹਦੇ ਵਿੱਚ ਲਾਈਫ ਸਟਾਈਲ ਨੂੰ ਚੇਂਜ ਕਰਨ ਵਾਸਤੇ ਆਪਾਂ ਨੂੰ ਸਰਟਨ ਫਿਜ਼ੀਕਲ ਐਕਟੀਵਿਟੀ ਜ਼ਰੂਰ ਚਾਹੀਦੀ ਹੈ ਫੀਮੇਲਸ ਨੂੰ, ਸਟ੍ਰੈਸ ਤੋਂ ਦੂਰ ਰਹਿਣਾ ਔਰ ਆਪਣਾ ਖਾਣ ਪੀਣ ਦਾ ਜਿਹੜਾ ਉਹ ਬਹੁਤ ਧਿਆਨ ਰੱਖਣਾ, ਇਹਦੇ ਨਾਲ ਹੀ ਪਰਮਾਨੈਂਟ ਕਿਉਰ ਹੋਏਗਾ। ਅਦਰਵਾਈਜ਼ ਇਹ ਨਹੀਂ ਹੈ ਕਿ ਤੁਸੀਂ ਮੈਡੀਸਿਨਸ ਖਾਈ ਚੱਲੋ ਔਰ ਖਾਣਾ ਪੀਣਾ ਤੁਸੀਂ ਉਵੇਂ ਹੀ ਰੱਖੋ। ਇਹ both things go hand in hand. ਦੋਨਾਂ ਚੀਜ਼ਾਂ ਦਾ ਆਪਾਂ ਨੂੰ ਜਿਹੜਾ ਹੈਗਾ ਉਹ ਇਕੱਠਾ ਕਰਨਾ ਪਏਗਾ, ਤਾਂ ਹੀ ਆਪਾਂ ਇਸ ਚੀਜ਼ ਨੂੰ ਕਿਉਰ ਕਰ ਸਕਦੇ ਹਾਂ।
ਜੀ, ਅੱਛਾ ਡਾਕਟਰ, ਤੁਹਾਡੀ ਮੈਡੀਸਿਨ ਦੀ ਅਗਰ ਮੈਂ ਗੱਲ ਕਰਾਂ, ਤੁਹਾਡੀ ਮੈਡੀਸਿਨ ਦਾ ਪਹਿਲਾਂ ਤਾਂ ਨਾਮ ਦੱਸੋ ਕੀ ਆ ਤੇ ਸੈਕਿੰਡ ਇਹਦੇ ਵਿੱਚ ਕਿਹੜੇ-ਕਿਹੜੇ ਹਰਬਸ ਹੈਗੀਆਂ ਜਿਹੜੀਆਂ ਇਸ ਬਿਮਾਰੀ ਨੂੰ ਕਿਉਰ ਕਰਦੀਆਂ ਤੇ ਕਿੱਦਾਂ ਕਿਉਰ ਕਰਦੀਆਂ?
ਹਾਂਜੀ, ਮੈਡੀਸਿਨ ਹੈਗੀ ਗਾਇਨੋਸੋਲ ਔਰ ਜਿਹਦੇ ਇਸ ਕੰਟੈਂਟਸ ਪਾਏ ਹੋਏ ਨੇ ਜਿਹੜੇ ਗਾਇਨੋਸੋਲ ਦੇ ਵਿੱਚ, ਉਹ ਜਿਹੜੇ ਇਹਦੇ ਕਾਰਨ ਹੈ, ਜਿਵੇਂ ਕਿ ਇਨਸੂਲਿਨ ਰੈਜ਼ਿਸਟੈਂਟ, ਉਸ ਤੇ ਵਰਕ ਕਰੇਗੀ, ਇਨਫਲੇਮੇਸ਼ਨ ਹੈ ਬਾਡੀ ਦੇ ਵਿੱਚ, ਉਸ ਤੇ ਵਰਕ ਕਰੇਗੀ। ਜਿਵੇਂ ਕਿ ਆਪਣੇ, ਜਿਵੇਂ ਮੈਂ ਆਲਰੇਡੀ ਕਾਰਨ ਦੱਸੇ ਆ ਤੁਹਾਨੂੰ, ਇਹਦੇ ਵਿੱਚ ਜਿਹੜੇ ਇਨਗਰੀਡੀਐਂਟਸ ਨੇ ਆਪਣੇ, ਜਿਵੇਂ ਕਿ ਸ਼ਤਾਵਰੀ ਹੋ ਗਿਆ, then ਆਪਣਾ ਅਸ਼ੋਕਾ ਜਿਹੜਾ ਮੇਨ ਹੈਗਾ ਅਸ਼ੋਕ, ਉਹਦਾ ਕੀ ਕੰਮ ਹੁੰਦਾ? ਉਹਨੇ ਆਪਣੇ ਸਿਸਟ ਨੂੰ ਸ਼ਰਿੰਕ ਕਰਨਾ ਹੈ ਔਰ ਇਹਦੇ ਵਿੱਚ ਇੱਕ ਕਚਨਾਰ ਇੱਕ ਇਨਗਰੀਡੀਐਂਟ ਹੈਗਾ ਜਿਹਨੇ ਸਿਸਟ ਨੂੰ ਸ਼ਰਿੰਕ ਕਰਨਾ ਹੈ। ਨਾਲ ਦੀ ਨਾਲ ਹੀ ਐਂਟੀ ਇਨਫਲੇਮੇਟਰੀ ਹੈ ਇਹ ਸਾਰੀਆਂ ਚੀਜ਼ਾਂ। ਥੋੜੀ ਬਹੁਤ ਸੋਜਿਸ਼ ਹੈ ਜਾਂ ਜਿਵੇਂ ਪਾਣੀ ਪੈ ਰਿਹਾ ਹੈ, ਲੋਧਰ ਹੈ ਇਹਦੇ ਵਿੱਚ ਇੱਕ ਇਨਗਰੀਡੀਐਂਟ, ਉਹਨਾਂ ਨੇ ਪਾਣੀ ਪੈਣਾ ਹੈ ਜਾਂ ਕੋਈ ਬਲੀਡਿੰਗ ਜ਼ਿਆਦਾ ਹੁੰਦੀ ਹੈ ਜਾਂ ਕੋਈ ਇਨਫੈਕਸ਼ਨ ਹੈ, ਬੈਕਟੀਰੀਅਲ ਹੈ, ਫੰਗਲ ਇਨਫੈਕਸ਼ਨ ਹੈ, ਕਿਉਂਕਿ ਮੋਸਟਲੀ ਕੀ ਹੁੰਦਾ ਕਿ PCOD ਦੇ ਵਿੱਚ ਐਂਡ ਬੈਕਟੀਰੀਅਲ ਔਰ ਫੰਗਲ ਇਨਫੈਕਸ਼ਨ ਜ਼ਰੂਰ ਹੁੰਦੀ ਹੈ, ਜਿਹਦੇ ਕਰਕੇ ਕਿ ਡਿਸਚਾਰਜ ਹੁੰਦਾ। ਸੋ ਇਹ ਜਿਹੜੇ ਇਨਗਰੀਡੀਐਂਟਸ ਨੇ, ਸ਼ਤਾਵਰੀ ਹੋ ਗਿਆ, ਗੁੜੂਚੀ ਹੋ ਗਿਆ, ਗੁੜੂਚੀ ਦਾ ਵੀ ਕੀ ਕੰਮ ਹੈ, then we have ashwagandha, ਜਟਾਮਾਸੀ, ਔਰ ਇਹਨਾਂ ਨੇ ਕੀ ਕਰਨਾ, ਇਹਨਾਂ ਨੇ ਤੁਹਾਡੇ ਬ੍ਰੇਨ ਤੇ ਵੀ ਕੰਮ ਕਰਨਾ ਹੈ, ਸਟ੍ਰੈਸ ਫ੍ਰੀ ਕਰਨਾ ਹੈ ਤੁਹਾਨੂੰ, ਕਿਉਂਕਿ ਦੇਖੋ ਜਿਹੜਾ ਰੋਜ਼ ਦਾ ਆਪਣਾ ਸਟ੍ਰੈਸ ਹੈ, ਇਹਨਾਂ ਨੇ ਹੈਲਪ ਕਰਨੀ ਹੈ ਕਿ ਉਸ ਸਟ੍ਰੈਸ ਨੂੰ ਆਪਾਂ ਕੋਪ ਅਪ ਕਰ ਪਾਈਏ। ਸਿਰਫ ਇਹਦੇ ਵਿੱਚ ਇਹ ਨਹੀਂ ਹੈਗਾ ਕਿ ਸਿਰਫ ਆਪਾਂ ਨੇ ਹਾਰਮੋਨਸ ਤੇ ਹੀ ਕੰਮ ਕਰਨਾ, ਹਾਰਮੋਨਸ ਦੇ ਨਾਲ ਨਾਲ ਸਟ੍ਰੈਸ ਤੇ ਕੰਮ ਕਰਨਾ ਹੈ, ਜਿਹੜੀ ਇਨਸੂਲਿਨ ਰੈਜ਼ਿਸਟੈਂਟ ਹੋ ਰਹੀ ਹੈ, ਇਨਸੂਲਿਨ ਰੈਜ਼ਿਸਟੈਂਟ ਤੇ ਵੀ ਕੰਮ ਕਰਨਾ ਹੈ ਕਿ ਤਾਂ ਕਿ ਆਪਣੇ ਆਰਗਨਸ, ਜਿਹੜਾ ਪੈਂਕਰੀਆਸ ਹੈ, ਉਹ ਪ੍ਰੋਪਰ ਇਨਸੂਲਿਨ ਨੂੰ ਮੈਟਾਬੋਲਿਜ਼ਮ ਜਿਹੜਾ ਕਰਦਾ ਰਵੇ। ਔਰ ਇਨਸੂਲਿਨ ਰੈਜ਼ਿਸਟੈਂਟ ਠੀਕ ਹੋਏਗੀ ਤਾਂ ਐਸਟ੍ਰੋਜਨ ਪ੍ਰੋਜੈਸਟਰੋਨ ਠੀਕ ਹੋਣਗੇ, ਐਸਟ੍ਰੋਜਨ ਪ੍ਰੋਜੈਸਟਰੋਨ ਠੀਕ ਹੋਣਗੇ ਤਾਂ ਐਗ ਬਣੇਗਾ, ਐਗ ਬਣੇਗਾ ਤਾਂ ਪ੍ਰੋਪਰ ਬਲੀਡਿੰਗ ਜਿਹੜੀ ਹੈ ਹੁੰਦੀ ਰਹੇਗੀ ਔਰ ਇਨਫਰਟੀਲਿਟੀ ਦੀ ਵੀ ਦਿੱਕਤ ਜਿਹੜੀ ਹੈ ਉਹ ਨਹੀਂ ਆਏਗੀ।
ਅੱਜ ਕੱਲ੍ਹ ਜਿੱਦਾਂ ਤੁਸੀਂ ਜ਼ਿਕਰ ਕਰ ਰਹੇ ਸੀ ਕਿ ਸਭ ਤੋਂ ਵੱਡਾ ਅਭਿਸ਼ਾਪ ਇਹ ਹੈ ਕਿ ਲੇਡੀਜ਼ ਨੂੰ ਬੇਬੀ ਕਨਸੀਵ ਕਰਨ ਦੇ ਵਿੱਚ ਬਹੁਤ ਪ੍ਰੋਬਲਮ ਹੁੰਦੀ ਹੈ।
ਹਾਂਜੀ ਹਾਂ।
ਤਾਂ ਇਹ ਉਹਦਾ ਸੋਲੂਸ਼ਨ ਹੈਗਾ?
ਬਿਲਕੁਲ ਉਹਦਾ ਸੋਲੂਸ਼ਨ ਹੈ, ਕਿਉਂਕਿ ਦੇਖੋ ਜੇ ਆਪਾਂ ਕਾਰਨਾਂ ਤੇ ਗੱਲ ਕਰੀਏ ਤਾਂ ਕਾਰਨ ਦੇ ਵਿੱਚ ਹਾਰਮੋਨ ਇੰਬੈਲੈਂਸ ਹੈ। ਹੁਣ ਇਨਗਰੀਡੀਐਂਟਸ ਜਿਹੜੇ ਹੈਗੇ ਨੇ, ਸ਼ਤਾਵਰੀ, ਗੁੜੂਚੀ, ਅਸ਼ਵਗੰਧਾ, ਜਟਾਮਾਸੀ, ਔਰ ਇਹਦੇ ਵਿੱਚ ਇੱਕ ਚੀਜ਼ ਹੋਰ ਹੁੰਦੀ ਹੈ ਕਿ ਆਯੁਰਵੇਦ ਇਹ ਮੰਨਦਾ ਹੈ ਕਿ ਹਰ ਇੱਕ ਚੀਜ਼ ਦਾ ਕਾਰਨ ਪੇਟ ਹੈ।
ਸੋ ਇੱਕ ਵਰਡ ਹੁੰਦਾ ਦੀਪਨ ਪਾਚਨ, ਇਹਦੇ ਵਿੱਚ ਸਰਟਨ ਇਨਗਰੀਡੀਐਂਟਸ ਇਹੋ ਜਿਹੇ ਵੀ ਨੇ ਜਿਹੜੇ ਕਿ ਤੁਹਾਡੇ ਮੈਟਾਬੋਲਿਜ਼ਮ ਨੂੰ ਪ੍ਰੋਪਰ ਕਰੇਗਾ। ਕਿਉਂਕਿ ਜੋ ਵੀ ਆਪਾਂ ਖਾਣਾ ਖਾਂਦੇ ਪੀਂਦੇ ਆ, ਉਹ ਜਦੋਂ ਪ੍ਰੋਪਰ ਪਚਦਾ ਨਹੀਂ ਹੈਗਾ, ਆਮ ਦੀ ਫਾਰਮੇਸ਼ਨ ਹੋ ਜਾਂਦੀ ਹੈ, ਤਾਂ ਕਿਸੇ ਨਾ ਕਿਸੇ ਡਿਜ਼ੀਜ਼ ਨੂੰ ਲਿਆਂਦੇ ਹੀ ਲਿਆਂਦਾ।
ਡਾਈਜੈਸਟ। ਹੂੰ
ਔਰ ਇਹਦੇ ਵਿੱਚ ਸੌਂਫ ਹੈ, ਜੀਰਾ ਹੈ, ਇਹੋ ਜਿਹੇ ਵੀ ਇਨਗਰੀਡੀਐਂਟਸ ਨੇ ਜਿਨ੍ਹਾਂ ਨੇ ਕਿ ਤੁਹਾਡੇ ਹਾਜ਼ਮੇ ਨੂੰ, ਤੁਹਾਡੀ ਮੈਟਾਬੋਲਿਜ਼ਮ ਨੂੰ ਪ੍ਰੋਪਰ ਕਰਨਾ।
ਹੂੰ
ਮੈਟਾਬੋਲਿਜ਼ਮ ਪ੍ਰੋਪਰ ਹੋਏਗੀ ਤਾਂ ਨੈਚੁਰਲੀ ਹਾਰਮੋਨਸ ਵੀ ਜਿਹੜੇ ਨੇ ਉਹ ਬੈਲੈਂਸ ਰਹਿਣਗੇ।
ਜੀ, ਜਿੱਦਾਂ ਤੁਸੀਂ ਜ਼ਿਕਰ ਕੀਤਾ ਚਾਈਨੀਜ਼ ਫੂਡ, ਮੈਦਾ ਵਗੈਰਾ ਖਾਂਦੇ ਆ, ਓਬਵੀਅਸ ਉਹ ਡਾਈਜੈਸਟ ਪ੍ਰੋਪਰ ਨਹੀਂ ਹੋ ਪਾਉਂਦਾ।
ਬਿਲਕੁਲ। ਡਾਈਜੈਸਟ ਪ੍ਰੋਪਰ, ਕਨਸਟੀਪੇਸ਼ਨ ਨਹੀਂ ਹੋਏਗੀ, ਕਿਉਂਕਿ ਅੱਜ ਕੱਲ੍ਹ ਦੇ ਫੀਮੇਲਸ ਨੂੰ, ਮੇਲਸ ਨੂੰ ਕਨਸਟੀਪੇਸ਼ਨ ਦੀ ਵੀ ਬਹੁਤ ਦਿੱਕਤ ਹੈ ਜੇ ਆਪਾਂ ਡਿਟੇਲ 'ਚ ਜਾਈਏ ਤਾਂ।
ਜੀ ਬਿਲਕੁਲ।
ਔਰ ਦੇਖੋ ਉਹਨਾਂ ਦਾ ਕਾਰਨ ਕੀ ਹੈ? ਖਾਣਾ ਪੀਣਾ, ਲੇਟ ਸੌਣਾ, ਲੇਟ ਉੱਠਣਾ, ਸੈਡੈਂਟਰੀ ਲਾਈਫ ਸਟਾਈਲ ਹੈ, ਸਾਰਾ ਦਿਨ ਫਿਜ਼ੀਕਲ ਐਕਟੀਵਿਟੀ ਨਹੀਂ ਹੈ।
ਹੂੰ ਹੂੰ ਹੈ ਨਹੀਂ, ਬਿਲਕੁਲ।
ਪਹਿਲਾਂ ਕੀ ਹੁੰਦਾ ਸੀ? ਫਿਜ਼ੀਕਲ ਐਕਟੀਵਿਟੀ ਹੁੰਦੀ ਸੀ, ਸੋ ਇਹੋ ਜਿਹੀਆਂ ਦਿੱਕਤਾਂ ਨਹੀਂ ਸੀ। ਹੁਣ ਅੱਜ ਕੱਲ੍ਹ ਦੇ ਕੰਮ, ਚਲੋ ਆਪਾਂ ਜੇ ਗੱਲ ਕਰੀਏ ਤਾਂ it's not ਕਿ ਬੱਚੇ ਜਾਣ ਕੇ ਨਹੀਂ ਕਰਦੇ, ਬਟ ਬੱਚਿਆਂ ਦਾ ਅੱਜ ਕੱਲ੍ਹ ਰੁਝਾਨ, ਕੰਮ ਹੀ ਐਸਾ ਹੈ।
ਹੂੰ ਜੀ।
ਸੋ ਜਿਵੇਂ ਵਰਕ ਫਰੋਮ ਹੋਮ ਹੈ ਜਾਂ ਲੇਟ ਨਾਈਟ ਕੰਮ ਕਰਨਾ ਹੈ, ਸੋ ਉਹਦੇ ਵਿੱਚ ਨਹੀਂ ਕਰ ਸਕਦੇ, ਇਹਦੇ ਨਾਲ ਸਿਟਿੰਗ ਜੌਬ ਜ਼ਿਆਦਾ ਹੋ ਜਾਂਦੀ ਹੈ।
ਸਿਟਿੰਗ ਜੋਬ ਜ਼ਿਆਦਾ ਹੋ ਗਈ ਹੋਈ।
ਸੋ ਇਹਦੇ ਵਿੱਚ ਮੈਂ ਇਹ ਕਹੂੰਗੀ ਕਿ ਗਾਇਨੋਸੋਲ ਦੇ ਵਿੱਚ ਜੋ ਇਨਗਰੀਡੀਐਂਟਸ ਹੈ, it is not ਕਿ ਜਦੋਂ ਆਪਾਂ ਨੂੰ PCOD ਹੋਵੇ ਆਪਾਂ ਉਦੋਂ ਹੀ ਲਈਏ, ਆਪਾਂ ਪਹਿਲਾਂ ਵੀ ਲਈ ਜਾ ਸਕਦੇ।
ਪਹਿਲਾਂ ਵੀ ਲਈ ਜਾ ਸਕਦੀ
It is a type of supplement, herbs ਹੀ, ਇਹਨਾਂ ਦਾ ਕੋਈ ਸਾਈਡ ਇਫੈਕਟ ਨਹੀਂ ਹੈ, ਬਲਕਿ ਤੁਹਾਨੂੰ ਫਾਇਦਾ ਹੀ ਕਰਨਗੀਆਂ ਇਹ।
ਹੈ, ਤਾਂ ਹਰਬ ਸੀ। ਹੂੰ ਹੂੰ
ਔਰ ਜੇ ਆਪਾਂ ਜਸਟ ਲਾਈਕ ਜਿਵੇਂ ਆਪਾਂ ਕੈਲਸ਼ੀਅਮ, ਆਇਰਨ ਵੈਸੇ ਖਾਂਦੇ ਹਾਂ, ਤਾਂ ਇਹਨਾਂ ਇਨਗਰੀਡੀਐਂਟਸ ਨੂੰ, ਗਾਇਨੋਸੋਲ ਨੂੰ ਆਪਣੇ ਅੰਦਰ ਜਾਣਾ ਚਾਹੀਦਾ, ਸਪੈਸ਼ਲੀ ਫੀਮੇਲਸ ਦੇ ਵਿੱਚ, ਤਾਂ ਕਿ ਇਹ ਦਿੱਕਤਾਂ ਆਉਣੀ ਨਾ।
ਹੂੰ ਜੀ। ਹੂੰ
ਆਪਾਂ ਨੇ ਵੇਟ ਨਹੀਂ ਕਰਨੀ ਇਸ ਚੀਜ਼ ਦੀ ਆਉਣ ਦੀ।
ਬਿਲਕੁਲ।
ਫੀਮੇਲਸ ਨੂੰ ਵਿੱਚ ਵਿੱਚ 1 ਮੰਥ, 2 ਮੰਥਸ ਕਦੀ ਕਦੀ ਇਹ ਚੀਜ਼ਾਂ ਜ਼ਰੂਰ ਲੈਣੀਆਂ ਚਾਹੀਦੀਆਂ, just as supplements to maintain their hormones, to maintain their brain.
ਹੂੰ ਤੇ Agreed. ਅੱਛਾ ਡਾਕਟਰ, ਇਹ ਮੈਡੀਸਿਨ ਵਾਈਟ ਡਿਸਚਾਰਜ ਜਿਹਦਾ ਆਪਾਂ ਜ਼ਿਕਰ ਕਰ ਰਹੇ ਸੀਗੇ, ਕਈ ਵਾਰ ਸਮੈਲੀ ਹੁੰਦਾ ਹੈ ਜਿਹਦੇ ਨਾਲ ਹਨਾ ਪ੍ਰੋਬਲਮ ਹੁੰਦੀ ਰਹਿੰਦੀ, ਤਾਂ ਈਚਿੰਗ ਹੋਣੀ, ਇਹ ਉਹਦੇ ਤੇ ਵੀ ਕਾਰਗਰ ਹੈ, ਉਹਦੇ ਵੀ ਇਲਾਜ ਹੈ?
ਹਾਂਜੀ, ਐਗਜ਼ੈਕਟਲੀ, ਕਿਉਂਕਿ ਇਹਦੇ ਵਿੱਚ ਇਨਗਰੀਡੀਐਂਟਸ ਜਿਹੜੇ ਮੈਂ ਦੱਸਿਆ, ਲੋਧਰ ਇੱਕ ਬਹੁਤ ਅੱਛਾ ਇਨਗਰੀਡੀਐਂਟ ਹੈ, ਜਿਹਦੇ ਨਾਲ ਕਿ ਈਵਨ ਆਇਰਨ ਵੀ, ਆਇਰਨ ਕੰਟੈਂਟਸ ਵੀ ਹੈਗੇ ਨੇ, ਜਿਹਦੇ ਨਾਲ ਕਿ ਫੀਮੇਲਸ ਦੇ ਵਿੱਚ ਆਇਰਨ ਵੀ ਪੂਰਾ ਹੁੰਦਾ, ਕਿਉਂਕਿ ਜਦੋਂ ਜ਼ਿਆਦਾ ਡਿਸਚਾਰਜ ਹੁੰਦਾ ਤਾਂ ਫੀਮੇਲ ਦੇ ਵਿੱਚ ਵੀਕਨੈਸ ਬਹੁਤ ਜ਼ਿਆਦਾ ਆ ਜਾਂਦੀ ਹੈ, HB ਘੱਟ ਜਾਂਦਾ, ਅਦਰਵਾਈਜ਼ ਵੀ ਵੀਕਨੈਸ ਹੋ ਜਾਂਦੀ ਹੈ।
ਜੀ।
ਸੋ ਇਹਦੇ ਇਨਗਰੀਡੀਐਂਟਸ ਨੇ ਜਿਹੜੇ ਗਾਇਨੋਸੋਲ ਦੇ, ਲੋਧਰ ਔਰ ਹੋਰ ਬਹੁਤ ਕੁਝ ਇਹਦੇ ਵਿੱਚ ਹੈਗਾ ਜਿਹੜੇ ਕਿ ਉਸ ਡਿਸਚਾਰਜ ਨੂੰ ਵੀ ਖਤਮ ਕਰਨਗੇ।
ਹੂੰ ਜੀ। ਅੱਛਾ ਡਾਕਟਰ, ਬਹੁਤ ਸੋਹਣੀ ਤੁਸੀਂ ਜਾਣਕਾਰੀ ਦਿੱਤੀ ਹੈ, ਪਰ ਮੈਂ ਡਾਈਟ ਦਾ ਜ਼ਰੂਰ ਪੁੱਛਣਾ ਚਾਹੂੰਗੀ, ਤੁਹਾਡੇ ਅਕੋਰਡਿੰਗ ਕਿਹੋ ਜਿਹੀ ਡਾਈਟ ਲੈਣੀ ਚਾਹੀਦੀ ਆ ਤਾਂ ਜੋ ਇਹ ਪ੍ਰੋਬਲਮ ਜਿਹੜੀ ਹੈ ਇਸ ਤੋਂ ਬਚਿਆ ਜਾ ਸਕੇ?
ਹਾਂਜੀ, ਡਾਈਟ ਵਿੱਚ ਕੀ ਹੁੰਦਾ ਦੇਖੋ, ਇਸ ਹੁੰਦਾ ਕਿ ਜਦੋਂ ਆਪਣੀ ਬਾਡੀ ਦੇ ਵਿੱਚ ਐਸਿਡਿਕ ਜ਼ਿਆਦਾ ਹੋ ਜਾਂਦਾ ਹੈ, ਮੋਰ ਆਫ ਐਸਿਡ ਹੋ ਜਾਂਦਾ ਹੈ, ਤਾਂ ਉਹਦੇ ਨਾਲ ਇਹ ਸਾਰੀਆਂ ਪ੍ਰੋਬਲਮਸ ਜਿਹੜੀਆਂ ਹੋ ਜਾਂਦੀਆਂ।
ਜੀ।
ਸੋ ਐਸਿਡ ਨੂੰ ਖਤਮ ਕਰਨ ਵਾਸਤੇ ਸਾਨੂੰ ਆਪਣੀ ਬਾਡੀ ਨੂੰ ਐਲਕਲਾਈਨ ਬਣਾਉਣਾ ਪਊਗਾ।
ਹੂੰ
ਐਲਕਲਾਈਨ ਦੇ ਨਾਲ ਕੀ ਹੋਏਗੀ? ਤੁਹਾਡੀ ਹੀਲਿੰਗ ਪ੍ਰੋਪਰ ਹੋਏਗੀ, ਜਿਹੜੀਆਂ ਤੁਹਾਡੀਆਂ ਅੰਦਰਲੀਆਂ ਪ੍ਰੋਬਲਮਸ ਉਹ ਵੀ ਠੀਕ ਹੋਣਗੀਆਂ। ਸੋ ਉਹਦੇ ਵਾਸਤੇ ਬੈਟਰ ਹੈ ਕਿ ਤੁਸੀਂ ਰਾਅ ਵੈਜੀਟੇਬਲਸ, ਕੱਚੀਆਂ ਸਬਜ਼ੀਆਂ, ਕੱਚੇ ਫਲ, ਕੱਚੇ ਸੈਲਡ, ਇਹ ਜ਼ਰੂਰ ਲੈਣਾ ਚਾਹੀਦਾ ਹੈ, ਕਿਉਂਕਿ ਆਪਾਂ ਹਰ ਇੱਕ ਜਗ੍ਹਾ ਤੇ ਨਹੀਂ ਅਵੋਇਡ ਕਰ ਪਾਵਾਂਗੇ। ਵੈਸੇ ਤਾਂ ਦੇਖੋ, ਇੱਕ ਕੋਸ਼ਿਸ਼ ਇਹ ਹੋਣੀ ਚਾਹੀਦੀ ਹੈ ਕਿ ਜੰਕ ਫੂਡ ਨੂੰ ਅਵੋਇਡ ਕੀਤਾ ਜਾਵੇ, ਬਟ ਐਟ ਟਾਈਮ ਸਿਚੁਏਸ਼ਨ ਵੀ ਐਸੀ ਹੋ ਜਾਂਦੀ ਹੈ।
ਬਚਿਆ ਜਾ ਸਕੇ,
ਸੋ ਉਹਦੇ ਵਾਸਤੇ ਜ਼ਰੂਰੀ ਹੈ ਕਿ ਕਿਸੇ ਦਿਨ ਦੇ ਵਿੱਚ ਇੱਕ time, specially in the morning, ਜਿਹੜਾ ਤੁਹਾਡਾ ਫਸਟ ਫੂਡ ਹੈ, ਉਹਦੇ ਵਿੱਚ ਜੇ ਤੁਸੀਂ ਆਪਣੇ weight ਦੇ ਅਕੋਰਡਿੰਗ ਫਰੂਟਸ, ਕਿਉਂਕਿ ਹਰ ਇੱਕ ਬਾਡੀ ਦਾ ਦੇਖੋ ਅਲੱਗ-ਅਲੱਗ ਉਹਦੀ ਰਿਕੁਆਇਰਮੈਂਟ ਹੁੰਦੀ ਹੈ, ਕਿਸੇ ਦਾ weight ਕਿੰਨਾ ਹੈ, ਕਿਸੇ ਦਾ weight ਕਿੰਨਾ ਹੈ, ਸੋ ਫਰੂਟ ਦੀ ਵੀ ਬਾਡੀ ਦੇ ਅਕੋਰਡਿੰਗ ਰਿਕੁਆਇਰਮੈਂਟ ਹੁੰਦੀ ਹੈ। ਸੋ ਉਹਦੇ ਵਿੱਚ ਕੀ ਹੈ ਕਿ ਤੁਹਾਡੀ ਬਾਡੀ weight ਦੇ according, suppose you are 70 kgs or 60 kgs, so 60 multiply by 10 is 600 grams, ਔਰ 70, ਕਿਸੇ ਦਾ weight 70 ਹੈ, 70 into 10 is 700 grams. So fruit intake, ਜਿੰਨਾ ਉਹਦਾ ਬਾਡੀ weight ਹੈ ਮਲਟੀਪਲਾਈ ਬਾਈ 10, ਉਨਾ ਫਰੂਟ ਉਹਨਾਂ ਨੂੰ ਜ਼ਰੂਰ ਖਾਣਾ ਚਾਹੀਦਾ।
Once in a day.
Once in a day. ਕੋਸ਼ਿਸ਼ ਕਰੋ ਬ੍ਰੇਕਫਾਸਟ ਜਿਹੜਾ ਤੁਹਾਡਾ ਫਸਟ ਫੂਡ ਹੈ। ਹਾਂ, ਔਰ ਇਹਦੇ ਵਿੱਚ ਇੱਕ ਚੀਜ਼ ਜ਼ਰੂਰ ਹੈ, ਮੈਂ ਕਹਿਣਾ ਚਾਹੂੰਗੀ ਕਿ ਜਿਹੜੀ ਕੁਝ ਚੀਜ਼ਾਂ ਨੂੰ ਆਪਾਂ ਨੇ ਖਤਮ ਕਰਨਾ ਹੈ ਆਪਣੀ ਡੇ ਟੂ ਡੇ ਲਾਈਫ 'ਚੋਂ, ਜਿਵੇਂ ਕਿ ਮਿਲਕ, ਡੇਅਰੀ ਪ੍ਰੋਡਕਟਸ, ਡੇਅਰੀ ਪ੍ਰੋਡਕਟਸ ਔਰ ਵੀਟ, ਕਣਕ, ਇਹ ਚੀਜ਼ਾਂ ਇਨਸੂਲਿਨ ਨੂੰ ਡਿਸਟਰਬ ਕਰਦੀਆਂ ਨੇ। ਸੋ ਇਨਸੂਲਿਨ ਰੈਜ਼ਿਸਟੈਂਟ ਦੇ ਨਾਲ ਹੀ PCOD ਦੀ ਪ੍ਰੋਬਲਮ ਹੁੰਦੀ ਹੈ। ਸੋ ਡੇਅਰੀ ਪ੍ਰੋਡਕਟਸ ਨੂੰ ਜ਼ਰੂਰ ਅਵੋਇਡ ਕਰਨਾ ਚਾਹੀਦਾ ਹੈ ਔਰ ਇਨਟੇਕ ਆਫ ਘਿਓ, you need ਦੇਸੀ ਘਿਓ ਸਪੈਸ਼ਲੀ ਹਰ ਇੱਕ ਫੀਮੇਲ ਨੂੰ। ਜੇ ਉਹਦੀ ਕੋਈ ਫਿਜ਼ੀਕਲ ਐਕਟੀਵਿਟੀ ਹੈ ਤਾਂ 2 ਚਮਚ, ਅਦਰਵਾਈਜ਼ 1 ਚਮਚ is okay for every female. ਮਤਲਬ ਮੋਸਟਲੀ ਫੀਮੇਲਸ ਨੂੰ ਇੱਦਾਂ ਹੁੰਦਾ ਕਿ ਮੋਟੇ ਹੋ ਜਾਣਗੇ ਵੀ ਅਸੀਂ ਘਿਓ ਨਹੀਂ ਖਾਣਾ, ਬਟ ਘਿਓ ਬਹੁਤ ਇੰਪੋਰਟੈਂਟ ਚੀਜ਼ ਹੈ, ਹਰ ਇੱਕ ਚੀਜ਼ ਨੂੰ ਮੈਨੇਜ ਰੱਖਦੀ ਹੈ, ਵਿਟਾਮਿਨ ਡੀ ਨੂੰ, ਕੈਲਸ਼ੀਅਮ ਨੂੰ, ਗੁੱਡ ਫੈਟ ਦੇ ਨਾਲ ਹੀ ਗੁੱਡ ਫੈਟ ਜਿਹੜਾ ਬਾਡੀ ਜਿਹੜੀ ਹੈ ਉਹ ਬਣਾਉਂਦੀ ਹੈ। ਬਾਕੀ ਦੂਸਰੀ ਚੀਜ਼ ਇਹ ਹੋ ਸਕਦੀ ਹੈ ਕਿ ਤੁਸੀਂ ਆਪਣੇ ਖਾਣੇ ਤੋਂ ਪਹਿਲਾਂ ਪਲੇਟ 1 ਕੱਚਾ in the form of salad ਜ਼ਰੂਰ ਲਓ। ਸਿੱਧਾ ਪਲੇਟ 2 ਨਾ ਸ਼ੁਰੂ ਕਰੋ, ਪਹਿਲਾਂ ਥੋੜਾ ਜਿਹਾ ਕੱਚਾ ਖਾਓ, then go for ਪੱਕਾ। ਔਰ ਨਾਲ ਦੀ ਨਾਲ ਇੱਕ ਮੇਰੀ ਐਡਵਾਈਸ ਇਹੀ ਹੈ ਕਿ you should go for this product, ਗਾਇਨੋਸੋਲ ਜਿਹੜਾ ਹੈਗਾ, ਇਹਨੂੰ ਐਜ਼ ਅ ਸਪਲੀਮੈਂਟ, ਇਹਨੂੰ ਐਜ਼ ਜ਼ਰੂਰੀ ਨਹੀਂ ਆਪਾਂ ਨੇ PCOD ਦੀ ਵੇਟ ਕਰਨੀ। ਹਾਂ, PCOD ਤੋਂ ਬਾਅਦ ਤਾਂ ਚਲੋ ਆਪਾਂ ਨੇ ਲੈਣਾ ਹੀ ਲੈਣਾ, ਬਟ ਹਰ ਇੱਕ ਫੀਮੇਲ ਨੂੰ ਇਹ ਵਾਲੇ ਇਨਗਰੀਡੀਐਂਟਸ ਗਾਇਨੋਸੋਲ ਦੇ ਰੂਪ ਵਿੱਚ ਜ਼ਰੂਰ ਲੈਣੇ ਚਾਹੀਦੇ ਹੈ ਤਾਂ ਕਿ ਇਹ ਦਿੱਕਤਾਂ ਜਿਹੜੀਆਂ ਆਣ ਹੀ ਨਾ।
ਜੀ, ਅੱਛਾ ਡਾਕਟਰ, ਗਾਇਨੋਸੋਲ ਦੀ ਅਗਰ ਮੈਂ ਗੱਲ ਕਰਾਂ, ਤੁਸੀਂ ਕਿਹਾ ਕਿ ਇਹ ਆਯੁਰਵੈਦਿਕ ਟ੍ਰੀਟਮੈਂਟ ਥੋੜਾ ਲੰਬਾ ਚੱਲਦਾ ਹੈ, ਕਿੰਨਾ ਲੰਬਾ ਚੱਲੇਗਾ ਔਰ ਗਾਇਨੋਸੋਲ ਦੇ ਪ੍ਰਾਈਸ ਕੀ ਹੋਊਗਾ?
ਦੇਖੋ, ਇਹਦਾ ਜਿਹੜਾ ਟ੍ਰੀਟਮੈਂਟ ਹੁੰਦਾ 6 ਮੰਥਸ ਤੱਕ ਆਪਾਂ ਲੈ ਸਕਦੇ ਹਾਂ। ਡੋਜ਼ ਜਿਹੜੀ ਹੁੰਦੀ ਹੈ ਇਹਦੀ, ਕਿਸੇ ਵੀ ਯੂਟਰਾਈਨ ਟੌਨਿਕ ਦੀ ਜਿਹੜੀ ਡੋਜ਼ ਹੈ, this is also uterine tonic, ਜਿਹੜੀ ਇਹਦੀ ਡੋਜ਼ ਹੁੰਦੀ ਹੈ ਇਹ 20 ml, ਮਤਲਬ 4 ਚਮਚੇ ਤੁਸੀਂ ਸਵੇਰੇ ਸ਼ਾਮ after food, either you can have directly or 4 ਚਮਚ ਮੈਡੀਸਿਨ ਦੇ ਪਲੱਸ 4 ਚਮਚ ਜਿਹੜੇ ਪਾਣੀ ਦੇ ਤੁਸੀਂ ਮਿਕਸ ਕਰਕੇ ਲੈ ਸਕਦੇ ਹੋ। 6 ਮੰਥਸ ਤੱਕ ਵੀ ਲੈ ਸਕਦੇ ਹੋ ਰੈਗੂਲਰਲੀ ਫॉर 6 ਮੰਥਸ। ਜੇ ਪ੍ਰੋਬਲਮ ਘੱਟ ਹੈ, ਇਹ ਡਿਪੈਂਡ ਕਰਦਾ ਪ੍ਰੋਬਲਮ ਕਿੰਨੀ ਕੁ ਹੈ, ਠੀਕ ਹੈ। ਜੇ ਵੈਸੇ ਹੀ ਲੈ ਰਹੇ ਹੋ ਤੁਸੀਂ ਜਸਟ ਐ ਸਪਲੀਮੈਂਟ, ਤਾਂ ਫਿਰ ਤੁਸੀਂ ਮਹੀਨਾ ਲੈ ਲਓ, ਥੋੜਾ ਟਾਈਮ ਛੱਡ ਦਿਓ, ਫਿਰ ਤੁਸੀਂ ਲੈ ਸਕਦੇ ਹੋ। If you are suffering from PCOD, ਤਾਂ ਤੁਸੀਂ 6 ਮਹੀਨੇ ਤੱਕ ਆਰਾਮ ਨਾਲ ਲੈ ਸਕਦੇ ਹੋ ਔਰ ਇਵਨ ਉਸ ਤੋਂ ਵੱਧ ਵੀ ਲੈ ਸਕਦੇ, ਐਸੀ ਕੋਈ ਗੱਲ ਨਹੀਂ, because they do not have any side effects.
ਜੀ, ਅੱਛਾ ਡਾਕਟਰ, ਗਾਇਨੋਸੋਲ ਨੂੰ ਅਗਰ ਮੰਗਵਾਉਣਾ ਹੋਏ, ਕਿਉਂਕਿ ਅੱਜ ਕੱਲ ਆਨਲਾਈਨ ਜ਼ਿਆਦਾ ਜ਼ਮਾਨਾ ਚੱਲ ਰਿਹਾ ਹੋਇਆ, ਤਾਂ ਕੀ
ਹਾਂਜੀ, ਆਨਲਾਈਨ ਵੈਬਸਾਈਟ ਤੇ ਅਵੇਲੇਬਲ ਹੈ। ਵੈਬਸਾਈਟ ਤੇ, ਐਮੀਸੋਲ ਦੀ ਵੈਬਸਾਈਟ ਤੇ ਤੁਸੀਂ ਅਵੇਲੇਬਲ ਕਰ ਸਕਦੇ ਹੋ।
ਠੀਕ, thank you so much doctor, ਤਮਾਮ ਸਾਨੂੰ ਜਾਣਕਾਰੀ ਦੇਣ ਦੇ ਲਈ। ਤਾਂ ਬਿਲਕੁਲ ਅਸੀਂ ਵੈਬਸਾਈਟ ਵੀ ਨੀਚੇ ਜ਼ਰੂਰ ਦੇ ਦਿਆਂਗੇ, ਮੈਂਸ਼ਨ ਕਰ ਦਿਆਂਗੇ, ਤਾਂ ਤੁਸੀਂ ਉੱਥੋਂ ਗਾਇਨੋਸੋਲ ਜਿਹੜੀ ਹੈ, ਕਿਉਂਕਿ ਕਈ ਵਾਰ ਝਿਜਕ ਜਿਹੜੀ ਹੈ ਉਹ ਹਾਲੇ ਵੀ ਦੇਖਣ ਨੂੰ ਮਿਲਦੀ ਹੈ, ਪਰ ਅਗਰ ਤੁਹਾਡੇ ਵਿੱਚ ਇਹ ਸਿੰਪਟਮਸ ਨੇ ਜੋ ਡਾਕਟਰ ਨੇ ਦੱਸਿਆ, ਜਿਵੇਂ ਫੇਸ ਤੇ ਵਾਲ ਆ ਜਾਣਾ ਜਾਂ ਇਦਾਂ ਦੇ ਕੋਈ ਵੀ ਸਿੰਪਟਮਸ ਨੇ, ਤਾਂ ਤੁਸੀਂ ਗਾਇਨੋਸੋਲ ਆਰਡਰ ਕਰ ਸਕਦੇ ਹੋ, ਤਾਂ ਜੋ ਇਹਨਾਂ ਬਿਮਾਰੀਆਂ ਤੋਂ ਨਿਜਾਤ ਮਿਲ ਸਕੇ। ਇਹ ਨਾ ਸਿਰਫ ਇਹਨਾਂ ਬਿਮਾਰੀਆਂ ਤੋਂ ਬਲਕਿ ਤੁਹਾਡੇ ਫਿਊਚਰ ਨੂੰ ਜਿਹੜਾ ਉਹ ਬੈਟਰ ਬਣਾਏਗੀ। ਸਤਿ ਸ਼੍ਰੀ ਅਕਾਲ।